ਕੋਈ ਰਮਦਾਸੀਏ ਭਾਈਚਾਰੇ, ਕੋਈ ਬਾਲਮੀਕੀ, ਕੋਈ ਬਾਜੀਗਰ ਭਾਈਚਾਰੇ, ਉਹਦੇ ਵਿੱਚ ਕੁਝ ਜਰਨਲ ਵੀ ਉਹਨਾਂ ਦੀ ਲਾਈਵ ਵੀਡੀਓ ਬਣਾਈ। ਸਾਡੇ ਮੈਂਬਰ ਪੰਚਾਇਤ ਨੂੰ, ਮੇਟ ਨੂੰ ਉਹਦੀ ਜਾਤੀ ਉਹਦੀ ਜਾਤੀ ਦੇ ਨਾਂ ਲੈ ਕੇ ਅਪਸ਼ਬਦ ਵਰਤੇ।
ਕੀ ਹੋਇਆ ਜੀ? ਉਦੋਂ ਕਿਹਾ ਜਾ ਰਿਹਾ ਕਿ ਮਿਸਬਿਹੇਵ ਕੀਤਾ, ਵੀਡੀਓ ਬਣਾਈ, ਦਬ ਦਬਕੇ ਮਾਰੇ ਇਹਨਾਂ ਨੇ ਆ ਕੇ।
ਸਰ, ਉੱਥੇ ਕੋਈ ਦਬਕਾ ਨਹੀਂ ਮਾਰਿਆ ਹੈਗਾ ਜੀ ਇਹਨਾਂ ਨੇ, ਕੋਈ ਗਾਲ ਨਹੀਂ ਕੱਢੀ ਹੈਗੀ। ਇਹ ਮ, ਜਿਹੜੇ ਗੈਲ ਹਾਜ਼ਰ ਤੀ ਬੰਦੇ, ਉਹਨਾਂ ਦੀ ਇਹਨਾਂ ਨੇ ਗੱਲ ਕਰੀ ਜਾ ਕੇ, ਤੇ ਉਹ ਗੈਲ ਹਾਜ਼ਰ ਤੇ ਰੈਲੀ ਤੇ ਗਏ ਹੋਏ ਸੀ ਜੀ ਬੰਦੇ ਦਸ।
ਦੀ ਕੱਢੀ ਨਾ ਗਾਲ ਕੱਢੀ, ਨਾ ਕਿਸੇ ਦੀ ਜਾਤ ਨੂੰ ਕਿਹਾ ਕੁਛ ਵੀ ਇਹਨਾਂ
ਕੋਈ ਇਹਨਾਂ ਨੇ ਗਾਲਾਂ ਨਹੀਂ ਕੱਢੀਆਂ ਜੀ, ਇਹਨਾਂ ਨੇ ਸਿਰਫ ਐਂ ਪੁੱਛਿਆ ਵੀ ਤੁਹਾਡੇ ਬੰਦੇ ਕਿੱਥੇ ਨੇ। ਉਹ ਡਾਕਟਰ ਵੀਰਾ ਜਿਹੜਾ ਉਹ ਹਾਜ਼ਰੀ ਲਵਾ ਕੇ ਵਗ ਜਾਂਦਾ ਚਲੋ ਆਪਦੀ ਦੁਕਾਨ ਤੇ, ਉਹਦਾ ਨਾਂ ਉਹਨਾਂ ਨੇ ਬੋਲਿਆ। ਜਦੇ ਉਹ ਮੌਕੇ ਤੇ ਜਦੇ ਫੋਨ ਕਰਕੇ ਜੀ ਉਹਨਾਂ ਨੇ ਬੁਲਾ ਲਿਆ, ਪਤਾ ਨਹੀਂ ਕਿਸੇ ਨੇ ਵਿੱਚੋਂ ਹੀ ਫੋਨ ਕਰਕੇ ਉਹ ਆ ਗਿਆ। ਚਲੋ ਇਹ ਚਾਚੇ ਨੂੰ ਕਹਿਣ ਲੱਗ ਵੀ ਦਸ ਵਜੇ ਪਏ ਨੇ, ਵੀ ਭਾਈ ਦੋ ਘੰਟੇ ਕਿੱਥੇ ਗਏ, ਵੀ ਅੱਠ ਵਜੇ ਨਰੇਗਾ ਸ਼ੁਰੂ ਹੁੰਦੀ ਆ, ਵੀ ਤੁਸੀਂ ਲੇਟ ਆਏ ਹੋ। ਕਹਿੰਦਾ ਮੈਂ ਵੀ ਉੱਥੇ ਗਿਆ ਸੀ, ਉੱਥੇ ਗਿਆ। ਵਿੱਚੋਂ ਜਿਹੜੇ ਦੋ ਜਾਣੇ ਹੋਰ ਹਾਜ਼ ਗੈਰ ਹਾਜ਼ਰ ਸੀਗੇ ਜੀ, ਉਹ ਵਿੱਚੋਂ ਹੀ ਇਹਨਾਂ ਨੇ ਜਦੀ ਬੁਲਾ ਲਏ ਫਿਰ।
ਜਦੋਂ ਵੀਡੀਓ ਬਣਾਈ ਹੈ ਜੀ, ਉਹ ਵੀਡੀਓ 'ਚ ਤਾਂ ਫਿਰ ਦਿਖਦੇ ਹੋਣਗੇ ਵੀ ਬੰਦੇ ਹੈ ਨਹੀਂ। ਜਿਹੜੀ ਵੀਡੀਓ ਬਣਾਈ ਸੀ ਫਿਰ ਉਹ ਡਿਲੀਟ ਵੀ ਕਰ ਦਿੱਤੀ?
ਡਿਲੀਟ ਕਰਾਤੀ ਜੀ ਉਹਨਾਂ ਨੇ, ਕਹਿਤਾ ਵੀ ਉਹ ਜਦੋਂ ਉੱਥੇ ਜੀ ਕਿਸੇ ਦੇ ਘਰੇ ਬਾਗੀ ਮੁੰਡੇ ਨੇ ਦੇਖ ਲਈ ਮਾਜਵੀਆਂ ਤੇ ਉਹਨਾਂ ਨੇ, ਉਹ ਕਹਿੰਦਾ ਵੀ ਸਾਡੀ ਵੀ ਵੀਡੀਓ ਆ ਗਈ। ਉਹ ਕਹਿੰਦੇ ਵੀ ਨਹੀਂ ਵੀ ਭਾਈ ਵੀ ਡਿਲੀਟ ਕਰਾਵੋ। ਜਦੋਂ ਡਾਕਟਰ ਗਿਆਨ ਆ ਜਿਹੜਾ ਜੀ, ਉਹਨੇ ਜਦ ਸਾਡੇ ਸਾਹਮਣੇ ਸਾਰਿਆਂ ਦੇ ਡਿਲੀਟ ਕਰਾਤੀ ਵੀਡੀਓ।
ਮੁੱਦਾ ਸਾਰਾ ਸ਼ਾਮਲਾਟੀ ਜ਼ਮੀਨ ਦਾ ਹੀ ਹੈ ਕਿ ਇਹ ਤਿੰਨ ਬੰਦੇ ਅੱਗੇ ਹੁੰਦੇ ਆ, ਇਹਨਾਂ ਨੂੰ ਦਬਾਇਆ ਜਾਏ। ਇਹ ਜਿਹੜੇ ਜਿੰਨੇ ਵੀ ਬੰਦੇ ਬੈਠੇ ਸਾਰੇ A to Z ਜਿੰਨੇ ਵੀ ਲੋਕ ਬੈਠੇ ਆ ਬਾਹਰ ਧਰਨੇ ਕੇ ਪਿੰਡ ਵਾਲੇ, ਸਾਰਿਆਂ ਕੋਲ ਹੀ ਸ਼ਾਮਲਾਟੀ ਜਗ੍ਹਾ ਹੈਗੀ ਹੈ।
ਦੀ ਉਦੋਂ ਇਕੱਤੀ ਤਰੀਕ ਦੀ ਰੈਲੀ ਸੀ ਇਹ ਆਪਣੇ ਮੇਟ ਨੂੰ ਲੈ ਕੇ ਨਾਲ ਬੰਦੇ ਉੱਥੋਂ ਖਿਸਕੇ ਗਏ ਤੇ ਪੰਦਰਾਂ ਬੰਦੇ।
ਜੀ।
ਜਦੋਂ ਰੌਲਾ ਪਿਆ ਇਹ ਗੱਲ ਦਾ, ਇਹ ਸਾਜਰੇ ਚਲੇ ਗਏ ਆਪਣੇ ਬੰਦੇ ਚੈੱਕ ਕਰਨ। ਜਦੋਂ ਸਾਜਰੇ ਗਏ, ਇਹ ਟੈਂਪੂ ਲੈ ਕੇ ਭਾਦਸੋਂ ਤੋਂ ਮੁੜ ਗਏ, ਵਿੱਚ ਇੱਕ ਮੇਟ ਇਹਨਾਂ ਦਾ। ਕੰਮ ਤਾਂ ਇਹ ਆਪਦੇ ਕਰਾਉਂਦੇ ਨੇ ਘਰਾਂ, ਕਦੇ ਉਹ ਸਫਾਈ ਕਰਾ ਲਈ ਕਰੇ, ਇਹ ਬਾਕੀ ਦਾ ਪਿੰਡ ਦਾ ਤਾਂ ਕੰਮ ਨਹੀਂ ਕਰਾਉਂਦੇ। ਤੇ ਹੁਣ ਇਹਨਾਂ ਨੂੰ ਐ ਵੀ ਚੈੱਕ ਨਾ ਕੋਈ ਕਰ ਲਵੇ ਉਹਨੂੰ, ਨਰੇਗਾ ਨੂੰ ਕੋਈ ਦੇਖ ਨਾ ਲਵੇ ਆ ਕੇ।
ਤੇ ਜੀ ਕੋਈ ਸਾਬਤ ਕਰਕੇ ਦਿਖਾ ਦੇਵੇ ਕਿਸੇ ਵੀ ਮਜ਼ਦੂਰ ਤੋਂ ਕੋਈ ਜਾਲੀ ਕੰਮ ਕਰਾਇਆ ਗਿਆ ਹੋਵੇ।
ਹਾਂ, ਮੈਂ ਸਾਬਤ ਕਰਦਾ, ਮੈਂ ਸਾਬਤ ਕਰਦਾ।
ਹੂੰ
ਇਹਨਾਂ ਦੇ ਦਰਾਂ ਮੂਹਰੇ ਝਾੜੂ ਮਾਰਦੇ ਨੇ ਜਾ ਜਾ ਕੇ ਰੋਜ਼ ਇਹ। ਹਾਂ, ਇਹ ਇੱਕ ਸਮਾਧਾ ਨੇ ਉੱਥੇ, ਉਹਦੇ ਉਹ ਤੇ ਰੋਜ਼ ਲਾ ਰੱਖਦੇ ਨੇ ਇਹ। ਇਹ ਆਪਦੇ ਆਪਦੇ ਕੰਮ ਕਰਾਉਂਦੇ ਨੇ।
ਤੇ ਜਿਹੜੇ ਉਹ ਸਾਰੇ ਨਰੇਗਾ ਮੈਂਬਰ ਹੈ, ਸਾਰੇ ਹੀ ਉਹ ਜੱਟਾਂ ਦੇ ਕੋਈ ਸਾਂਝੀ ਹੈ, ਕਿਸੇ ਨੇ ਕੋਈ ਪੈਸਾ ਫੜਿਆ ਹੋਇਆ ਹੈ, ਦਬਾਅ ਦੇ ਵਿੱਚ ਉਹਨਾਂ ਨੂੰ ਬੋਲਣਾ ਹੀ ਪੈਂਦਾ ਹੈ। ਇੱਕ ਤਾਂ ਇਕਹੱਤਰ ਬੰਦਿਆਂ ਦਾ ਮਸਟਰੋਲ ਹੈ, ਉੱਥੇ ਹੈਗੇ ਸੀ ਪੰਤਾਲੀ ਬੰਦੇ।
ਹੂੰ
ਉਹਨਾਂ ਨੇ ਕਿਹਾ ਵੀ ਟਾਈਮ ਤੇ ਮੇਟ ਵੀ ਨਹੀਂ ਹੈਗਾ ਸੀ ਉੱਥੇ ਹਾਜ਼ਰ, ਉਹ ਹੈ ਨਹੀਂ ਤਾਂ।
ਸਰਕਾਰੀ ਅਧਿਕਾਰੀ ਚੈੱਕ ਕਰ ਸਕਦਾ ਇਹ ਇਹ ਇੱਕ ਪ੍ਰੋਟੋਕਾਲ ਆ, ਉੱਥੇ ਜਾ ਕੇ ਚੈੱਕ ਕਰਨਾ ਉਹਨਾਂ ਕੋਲ ਕੀ ਅਧਿਕਾਰ ਸੀ, ਉਹ ਇਹ ਵੀ ਸਵਾਲ ਖੜੇ ਕਰ ਰਹੇ ਨੇ।
ਹਾਂਜੀ, ਸਰਕਾਰ ਤੇ ਕੋਈ ਹਦਾਇਤ ਹੀ ਮਿਲੀ ਹੋਣੀ ਤਾਂ ਹੀ ਗਏ ਹੋਣੇ। ਇਹ ਸਾਰਾ ਮਾਮਲਾ ਸ਼ੁਰੂ ਹੋਇਆ ਹੈ ਦਰਸ਼ਨ ਬਾਜੀ, ਦਰਸ਼ਨ ਜਿਹੜਾ ਉਹ ਡਾਕਟਰ ਹੈ ਪੰਚ।
ਹੁਣ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਜੀ, ਤੁਸੀਂ ਵੀ ਤੁਹਾਡੇ ਮੂੰਹ ਚੋਂ ਵੀ ਲਿਕੜੇ ਕੇ ਦਰਸ਼ਨ ਬਾਜੀਗਰ, ਫਿਰ ਇਹ ਵੀ ਇੱਕ ਉਦਾਂ ਦਾ ਹੀ ਸ਼ਬਦ ਆ ਜੀ, ਇਦਾਂ ਦਾ ਕੋਈ ਕਰਿਆ ਹੋਊ
ਨਹੀਂ, ਉਹ ਗਲਤੀ ਨਾਲ ਨਿਕਲ ਗਿਆ ਜੀ, ਸੌਰੀ।
ਕਹਿੰਦੇ ਜੀ ਜਿੰਨੇ ਦੀ ਹਾਜ਼ਰੀ ਸੀਗੀ, ਬਾਕੀਆਂ ਦੀ ਗੈਰ ਹਾਜ਼ਰੀ ਸੀ, ਉਹਨਾਂ ਦੀ ਹਾਜ਼ਰੀ ਲੱਗੀ ਵੀ ਸੀ।
ਇਹ ਸੈਟਲਮੈਂਟ ਇਹਨਾਂ ਨੇ ਬਾਅਦ ਕੇ ਵਿੱਚ ਕਰੀ ਆ, ਸਾਰਾ ਕੁਛ ਤਾਂ ਇਹਨਾਂ ਕਈ ਤਾਂ ਤਾਮਾ ਜਾਮਾ ਉੱਥੇ।
ਸਾਡੇ ਸਤਵੰਜਾ ਦਾ ਮਸਟੋਲ ਸੀ, ਅਸੀਂ ਸੰਤਾਲੀ ਜਣੇ ਹਾਜ਼ਰ ਪਾਏ। ਐ- ਐਵੇਂ ਹੀ ਸੈਕਟਰੀ ਸਾਹਿਬ ਆਏ, ਉਹਨਾਂ ਨੇ ਵੀ ਸਹੀ ਕਿਹਾ, ਪਰ ਇਹ ਕਹਿਣ ਦੇ ਬਾਵਜੂਦ ਰੁਕੇ ਨਹੀਂ।
ਇਹਨਾਂ ਨੇ ਸਾਰਿਆਂ ਨੇ ਇੱਕ ਦਿਨ ਧਾਵਾ ਬੋਲਿਆ, ਇਹ ਸਾਰੀ ਸ- ਪੰਚਾਇਤ ਮੈਂਬਰ ਵਿੱਚ ਹੀ ਮਹੰਤ ਹੋਰ ਵੀ ਕਾਫੀ ਤੇ ਬੰਦੇ।
ਕਾਹਦਾ ਧਾਵਾ ਬੋਲੇ ਜੀ?
ਆਪਣੇ ਘਰ ਤੇ ਗਾਲੀ ਗਲੋਚ ਕਰਿਆ ਇਹਨਾਂ ਨੇ, ਬਹੁਤ ਕੁਝ ਵੱਧ ਘੱਟ ਬੋਲਿਆ ਏ ਵੀ ਤ- ਤੈਨੂੰ ਮੈਂ ਐ ਕਰਵਾ ਦੂੰ, ਤੂੰ ਫੁੱਦੂ ਐ, ਤੂੰ ਐ, ਤੈਨੂੰ ਮੈਂ ਚੁਕਾ ਦੂੰ, ਮੈਂ ਤੈਨੂੰ ਥਾਣੇ ਕੇ ਵਿੱਚ ਕਹਿ ਮੈਨੂੰ ਕੌਣ ਬੁਲਾ ਸਕਦਾ ਏ, ਮੇਰੇ ਬੰਦੇ ਨੂੰ ਕਿਸ ਤਰ੍ਹਾਂ ਬੁਲਾ ਸਕਦਾ ਏ, ਹੈ ਵੀ ਐ ਫਲਾਣਾ, ਬਹੁਤ ਵੱਧ ਘੱਟ ਬੋਲਿਆ ਜੀ ਆਹ ਆ ਕੇ।
ਪਿੰਡ ਦੀਆਂ ਪਿੰਡ 'ਚ ਵਿਆਹੀਆਂ ਵੀਆਂ ਨੇ, ਉੱਥੇ ਤਾਂ ਪੰਚਾਇਤ ਸਾਡੀ ਮਰੀ ਹੋਈ ਆ। ਹੁਣ ਮੈਂ ਸਾਧੂ ਸਿੰਘ ਨੂੰ ਬੁਲਾਉਂਦੀ ਸੀ, ਠੀਕ ਆ, ਮੇਰੇ ਨਾਨੇ ਉਹਨਾਂ ਨਾਲ ਉਹਨਾਂ ਦੇ ਰਿਲੇਸ਼ਨ ਨੇ, ਮੈਂ ਅਸੀਂ ਕਾਂਗਰਸ ਪਾਰਟੀ ਤੋਂ ਹੀ ਉਹ ਕਰਦੇ ਆ, ਨਾ ਕਿ ਕੋਈ ਆਮ ਆਦਮੀ ਤੋਂ। ਹੁਣ ਮੈਨੂੰ ਗਲਤ ਬੋਲਿਆ ਮਹੰਤ, ਇਹ ਕੌਣ ਹੁੰਦੀ ਆ ਇੱਥੇ ਆ ਕੇ ਬੋਲਣ ਵਾਲੀ, ਇਹ ਕੌਣ ਹੁੰਦੀ ਆ, ਤੈਨੂੰ ਮੈਂ ਦੇਖੂੰਗਾ, ਤੇਰੇ ਤੇ ਵੀ ਕਰਾਉਂਗਾ ਪਰਚਾ।
ਇਹ ਸਾਰਾ ਮਸਲਾ ਪਾਰਟੀਬਾਜੀ ਦਾ?
ਹਾਂ, ਇਹ ਪਾਰਟੀਬਾਜੀ ਆ, ਇਹ ਵੋਟਾਂ ਦੀ ਖੁੰਦਕ ਆ ਵੀਰੇ।
ਜਿਹੜਾ ਮੇਟ ਰੱਖਿਆ ਵਾ ਨਾ ਦਰਸ਼ਨ ਸਿੰਘ, ਉਹ ਬੰਦੇ ਦੀ ਦੁਕਾਨ ਕਰੀ ਪਿਆ ਰੰਗੇੜੀ ਮੈਡੀਕਲ ਦੀ, ਮੈਡੀਕਲ ਦੀ ਡਾਕਟਰ ਆ ਉਹ। ਉਹ ਹਾਜ਼ਰੀ ਲਾਉਂਦਾ, ਉੱਥੇ ਨਹੀਂ ਖੜਦਾ ਜੀ। ਮੇਟ ਦਾ ਕੰਮ ਹੁੰਦਾ ਕੰਮ ਕਰਾਉਣਾ, ਉਹ ਆਪਣਾ ਕੰਮ ਤੇ ਵਗ ਜਾਂਦਾ।
ਇਹ ਵੀ ਕਹਿ ਰਹੇ ਨੇ ਕਿ ਇਹਨਾਂ ਕੋਲ ਕਿਹੜਾ ਅਧਿਕਾਰ ਆ ਕਿਸੇ ਦੀ ਵੀਡੀਓ ਬਣਾਉਣਾ, ਚੈੱਕ ਕਰਨ ਦਾ ਕਿਹੜਾ ਅਧਿਕਾਰ ਆ ਇਹਨਾਂ ਕੋਲ?
ਨਹੀਂ ਨਹੀਂ, ਉਹ ਅਧਿਕਾਰ ਕਿਹਦੇ ਕੋਲ ਹੈ ਜੀ? ਸਤਿਕਾਰਯੋਗ ਸਰਪੰਚ ਸਾਹਿਬ ਉਹਦੇ ਘਰ ਵਾਈਫ ਆ, ਉਹ ਕੁਝ ਨਹੀਂ ਹੈਗਾ। ਉਹ ਲੋਕਾਂ ਨੂੰ ਦਬਕੇ ਮਾਰਦਾ, ਉਹ ਕੌਣ ਆ ਦਬਕੇ ਮਾਰਨ ਵਾਲਾ? ਉਹ ਕਾਂਗਰਸ ਦਾ ਪ੍ਰਧਾਨ ਆ, ਅਸੀਂ ਅਕਾਲੀ ਦਲ ਦੇ ਆ। ਇਹ ਬੰਦੇ ਇਹ ਸਦੀਕ ਹੋਣੀ ਝਾੜੂ ਦੇ, ਆਮ ਆਦਮੀ ਪਾਰਟੀ ਦੇ ਨੇ, ਠੀਕ ਆ। ਉਹ ਸਰਪੰਚ ਨਹੀਂ ਯਾਰ ਪਿੰਡ 'ਚ ਯਾਰ, ਉਹ ਘਰੇ ਜਾ ਕੇ ਲੋਕਾਂ ਦੇ ਦਬਕੇ ਮਾਰਦਾ ਨਾ, ਵੀਡੀਓ ਬਣੀ ਵੀ ਇਹਦੀ, ਇਹਦੇ ਸਦੀਕ ਦੇ ਘਰੇ ਜਾ ਕੇ ਦਬਕੇ ਮਾਰ ਕੇ ਆਇਆ ਪੰਚ ਪ- ਬੰਦੇ ਇਕੱਠੇ ਕਰਕੇ ਉਹ।
ਜੇ ਇੱਕ ਧਿਰ ਦੇ ਨਾਲ ਤਾਂ ਸਾਰਾ ਪਿੰਡ ਹੈ, ਇੱਕ ਧਿਰ ਦੇ ਨਾਲ ਦੋ ਚਾਰ ਬੰਦੇ ਨੇ।
ਇੱਕ ਧਿਰ ਦੇ ਨਾਲ ਸਾਰਾ ਪਿੰਡ ਆ, ਇੱਕ ਧਿਰ ਦੇ ਨਾਲ ਦੋ ਚਾਰ ਬੰਦੇ ਨੇ, ਪਰ ਜੇ ਦੇਖਿਆ ਜਾਵੇ ਪਿੰਡ ਜੇ ਕੋਈ ਸਹੀ ਹੁੰਦਾ ਤਾਂ ਹੀ ਖੜਦਾ ਜੀ ਨਾਲ।
ਨਹੀਂ ਜੀ,
ਸ਼ਾਮਲਾਟੀ ਖੜੇ ਨੇ ਜੀ, ਸਾਰੇ ਸ਼ਾਮਲਾਟੀ ਬੰਦੇ ਨੇ। ਸਾਡੇ ਕੋਲ ਜ਼ਮੀਨ ਨਹੀਂ, ਅਸੀਂ ਕਰਕੇ ਖਾਣ ਐਸੀ ਭਾਈਚਾਰੇ ਕੋਈ ਰਲਿਆ ਵਾ ਜੀ, ਕੋਈ ਪੈਸੇ ਫੜੇ ਹੋਏ ਨੇ, ਕੋਈ ਕੁਛ ਸ਼ੁਰੂ ਤੋਂ ਹੀ ਦੱਬੇ ਹੋਏ ਨੇ।
ਐਸੀ ਭਾਈਚਾਰੇ ਦੇ ਵੀ ਬੈਠੇ ਨੇ ਜੀ। ਕੱਲ ਰਾਤ ਤੋਂ ਭਾਦਸੋਂ ਥਾਣੇ ਦੇ ਵਿੱਚ ਖਨੌੜਾ ਪਿੰਡ ਦੀ ਪੰਚਾਇਤ ਅਤੇ ਹੋਰ ਲੋਕਾਂ ਵੱਲੋਂ ਧਰਨਾ ਹੈ ਜਿਹੜਾ ਲਗਾਇਆ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਪਿੰਡ ਦੇ ਕੁਝ ਨੌਜਵਾਨਾਂ ਵੱਲੋਂ ਪਿੰਡ ਦੀਆਂ ਜਿਹੜੀਆਂ ਲੇਡੀਜ਼ ਨਰੇਗਾ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਦੀ ਵੀਡੀਓ ਬਣਾ ਕੇ ਵਾਇਰਲ ਕੀਤੀ ਗਈ, ਮਿਸਬਿਹੇਵ ਕੀਤਾ ਗਿਆ, ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨੂੰ ਠੇਸ ਪਹੁੰਚਾਈ ਗਈ, ਕਿਉਂਕਿ ਹਰ ਇੱਕ ਵਰਗ ਦਾ ਜਿਹੜਾ ਵਿਅਕਤੀ ਆ ਉਹ ਨਰੇਗਾ ਦੇ ਵਿੱਚ ਕੰਮ ਕਰਦਾ ਏ, ਉਹਨਾਂ ਦੀ ਇਮੇਜ ਆ ਜਿਹੜੀ ਖਰਾਬ ਕੀਤੀ ਗਈ ਆ। ਸੋ ਇਸ ਮਸਲੇ ਨੂੰ ਲੈ ਕੇ ਧਰਨਾ ਚੱਲ ਰਿਹਾ ਸੀ, ਪਰਚਾ ਦਰਜ ਕਰਨ ਦੀ ਮੰਗ ਕੀਤੀ ਗਈ ਆ। ਪੁਲਿਸ ਪ੍ਰਸ਼ਾਸਨ ਵੱਲੋਂ ਤਿੰਨ ਨੌਜਵਾਨਾਂ ਤੇ ਪਰਚਾ ਹੈ ਜਿਹੜਾ ਦਰਜ ਕੀਤਾ ਗਿਆ ਏ, ਇੱਕ ਨੂੰ ਅਰੈਸਟ ਕਰ ਲਿਆ ਗਿਆ। ਦੂਜੀ ਧਿਰ ਆ ਜਿਹੜੀ ਕੁਝ ਮਨਰੇਗਾ ਮਜ਼ਦੂਰ ਨੇ ਜਿਹੜਾ ਨੌਜਵਾਨ ਅਰੈਸਟ ਕੀਤਾ ਗਿਆ, ਉਹਦੀ ਫੈਮਿਲੀ ਆ ਉਹ ਇੱਥੇ ਪਹੁੰਚੀ ਆ, ਜਾਣਨ ਦੀ ਕੋਸ਼ਿਸ਼ ਕਰਦੇ ਆ ਕੀ ਆ ਸਾਰਾ ਮਸਲਾ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਅੰਜੂ ਹੈ, ਮੈਂ ਸਦੀਕ ਖਾਨ ਦੀ ਵਾਈਫ ਹਾਂ।
ਅੱਛਾ ਜੀ, ਕੀ ਹੋਇਆ ਜੀ ਇਹ ਸਾਰਾ ਮੈਟਰ ਜਿਹੜਾ ਕਿਹਾ ਜਾ ਰਿਹਾ ਹੈ ਕਿ ਮਿਸਬਿਹੇਵ ਕੀਤਾ, ਵੀਡੀਓ ਬਣਾ ਕੇ ਵਾਇਰਲ ਕੀਤੀ?
ਹਾਂਜੀ ਜੀ, ਇਹ ਕੋਈ ਮਿਸਬਿਹੇਵ ਨਹੀਂ ਹੋਇਆ, ਕੋਈ ਵੀਡੀਓ ਵਾਇਰਲ ਨਹੀਂ ਹੋਈ। ਆਹ ਦੇਖੋ ਤੁਸੀਂ, ਨਰੇਗਾ ਵਾਲੀ ਖੜੀ ਹੈ। ਇਹ ਜਿੰਨੇ ਵੀ ਆ ਬੰਦੇ ਇਕੱਠੇ ਹੋਏ ਹੈ, ਇਹ ਇਸ਼ੂ ਕੋਈ ਨਹੀਂ ਹੈਗਾ। ਇਹ ਪਿੰਡ ਕੇ ਵਿੱਚ ਹੁਣ ਜਿਸ ਤਰ੍ਹਾਂ ਦੋ ਤਿੰਨ ਬੰਦੇ ਆਪਣੇ ਅੱਗੇ ਹੁੰਦੇ ਹੈ, ਕੋਈ ਸੱਚ ਨੂੰ ਲੈ ਕੇ ਆਉਂਦਾ ਹੈ, ਕੋਈ ਕਹਿੰਦਾ ਵੀ ਆਪਾਂ ਜ਼ੁਲਮ ਨਹੀਂ ਸਹਿਣਾ।
ਹੂੰ
ਮੰਨ ਲਓ ਇਹਨਾਂ ਕਿ ਸ਼ਾਮਲਾਟੀ ਜ਼ਮੀਨ ਹੈ, ਮੁੱਦਾ ਸਾਰਾ ਸ਼ਾਮਲਾਟੀ ਜ਼ਮੀਨ ਕਾ ਹੀ ਹੈ ਕਿ ਇਹ ਤਿੰਨ ਬੰਦੇ ਅੱਗੇ ਹੁੰਦੇ ਹੈ, ਇਹਨਾਂ ਨੂੰ ਦਬਾਇਆ ਜਾਏ, ਇਹਨਾਂ ਤੇ ਪਰਚੇ ਝੂਠੇ ਨਜਾਇਜ਼।
ਹੂੰ
ਪੰਚ ਇਹ ਤਿੰਨ ਸੌ ਸੰਤਾਲੀ ਵਿੱਘੇ ਜ਼ਮੀਨ ਹੈ ਜਿਹੜੀ ਉਹ ਕਾ ਕੇਸ ਚੱਲਦਾ ਹੈ।
ਸ਼ਾਮਲਾਟ ਜ਼ਮੀਨ ਦਾ ਕੀ ਮੁੱਦਾ ਹੈ ਜੀ?
ਇਹ ਮ- ਮੰਨ ਲਓ ਜਿਹੜੀ ਸ਼ਾਮਲਾਟੀ ਜ਼ਮੀਨ ਹੈ, ਉਹ ਸਭ ਨੂੰ ਪਤਾ ਹੀ ਹੁੰਦਾ ਹੈ, ਜਦ ਤੱਕ ਆਪਾਂ ਕੇ ਪੰਚਾਇਤ ਮੈਂਬਰ ਜਾਂ ਸਰਪੰਚ ਨਾ ਚਾਹੇ, ਉਹ ਨਹੀਂ ਛੁੱਟਦੀ।
ਹੂੰ
ਇਹ ਜਿਹੜੇ ਜਿੰਨੇ ਵੀ ਬੰਦੇ ਬੈਠੇ ਸਾਰੇ ਏ ਟੂ ਜ਼ੈਡ, ਜਿੰਨੇ ਵੀ ਲੋਕ ਬੈਠੇ ਆ ਬਾਹਰ ਧਰਨੇ ਕੇ ਪਿੰਡ ਵਾਲੇ, ਸਾਰਿਆਂ ਕੋਲ ਹੀ ਸ਼ਾਮਲਾਟੀ ਜਗ੍ਹਾ ਹੈਗੀ ਹੈ।
ਹੂੰ ਜੀ।
ਤੇ ਜਿਹੜੇ ਉਹ ਸਾਰੇ ਨਰੇਗਾ ਮੈਂਬਰ ਹੈ, ਸਾਰੇ ਹੀ ਉਹ ਜੱਟਾਂ ਦੇ ਕੋਈ ਸਾਂਝੀ ਹੈ, ਕਿਸੇ ਨੇ ਕੋਈ ਪੈਸਾ ਫੜਿਆ ਹੋਇਆ ਹੈ, ਦਬਾਅ ਦੇ ਵਿੱਚ ਉਹਨਾਂ ਨੂੰ ਬੋਲਣਾ ਹੀ ਪੈਂਦਾ ਹੈ।
ਹੂੰ
ਆਹ ਤੁਸੀਂ ਦੇਖ ਲਓ ਜੀ, ਇਹ ਇਹ ਗਏ ਆ, ਇਹਨਾਂ ਨੂੰ ਪਤਾ ਲੱਗਿਆ ਤਾਂ ਉੱਥੇ ਵੀ ਇੱਕ ਤਾਂ ਇਕਹੱਤਰ ਬੰਦਿਆਂ ਦਾ ਮਸਟਰੋਲ ਹੈ, ਉੱਥੇ ਹੈਗੇ ਸੀ ਪੰਤਾਲੀ ਬੰਦੇ।
ਹੂੰ
ਉਹਨਾਂ ਨੇ ਕਿਹਾ ਵੀ ਟਾਈਮ 'ਤੇ ਇੱਕ ਮੇਟ ਵੀ ਨਹੀਂ ਹੈਗਾ ਸੀ ਉੱਥੇ ਹਾਜ਼ਰ, ਉਹ ਹੈ ਨਹੀਂ ਤਾਂ। ਅਤੇ ਹੋਰ ਵੀ ਇੱਕ ਉਹ ਕਿਆ ਗਿੰਦਰ, ਜੋਗਿੰਦਰ ਸਿੰਘ, ਉਹ ਵੀ ਨਹੀਂ ਸੀ, ਦੋ ਤਿੰਨ ਬੰਦੇ ਹੋਰ ਨਹੀਂ ਸੀ।
ਹੂੰ
ਅਤੇ ਇਹਨਾਂ ਨੇ ਟਾਈਮ 'ਤੇ ਉਹ ਕਿਹਾ, ਫਿਰ ਸੈਕਟਰੀ ਬੁਲਾਇਆ, ਸੈਕਟਰੀ ਸਾਹਿਬ ਨੂੰ ਪੁੱਛੋ ਤੁਸੀਂ ਵੀ ਕਿਆ ਹੈ ਕਿਆ ਨਹੀਂ।
ਹੂੰ
ਬਾਕੀ ਮਿਸਬਿਹੇਵ ਤਾਂ ਲੇਡੀਜ਼ ਖੜੀਆਂ, ਉਹਨਾਂ ਨੂੰ ਪੁੱਛੋ ਤੁਸੀਂ।
ਉਹ ਉਹਨਾਂ ਕੋਲ ਕੋਈ ਅਧਿਕਾਰ ਹੈ ਜੀ? ਸਰਕਾਰ ਵੱਲੋਂ ਡਿਊਟੀ ਲਗਾਈ ਗਈ ਆ, ਕਿਸ ਤਰ੍ਹਾਂ ਦੇ ਅਧਿਕਾਰ ਨੇ ਉਹਨਾਂ ਕੋਲ ਜਿਹੜਾ ਉਹ ਜਾ ਕੇ ਉਹਨਾਂ ਨੇ ਚੈੱਕ ਕੀਤਾ? ਕਿਉਂਕਿ ਸਰਕਾਰੀ ਅਧਿਕਾਰੀ ਚੈੱਕ ਕਰ ਸਕਦਾ ਇਹ ਇਹ ਇੱਕ ਪ੍ਰੋਟੋਕਾਲ ਆ, ਉੱਥੇ ਜਾ ਕੇ ਚੈੱਕ ਕਰਨਾ, ਉਹਨਾਂ ਕੋਲ ਕੀ ਅਧਿਕਾਰ ਸੀ, ਉਹ ਇਹ ਵੀ ਸਵਾਲ ਖੜੇ ਕਰ ਰਹੇ ਨੇ।
ਹਾਂਜੀ, ਸਰਕਾਰ 'ਤੇ ਕੋਈ ਹਦਾਇਤ ਹੀ ਮਿਲੀ ਹੋਣੀ ਤਾਂ ਹੀ ਗਏ ਹੋਣੇ।
ਹੂੰ
ਬਾਕੀ ਜਦੀ ਇਹਨਾਂ ਨੇ ਸੈਕਟਰੀ ਸਾਹਿਬ ਵੀ ਤਾਂ ਬੁਲਾਏ ਆ ਉੱਥੇ।
ਹੂੰ
ਨਾਲੇ ਤੁਸੀਂ ਇਹ ਵੈਸੇ ਜਾਣਦੇ ਹੋ, ਸੋਸ਼ਲ ਮੀਡੀਆ 'ਤੇ ਸਾਰਾ ਕੁਛ ਤਾਂ ਦਿਖਾਉਂਦੇ ਆ। ਕੋਈ ਵੀ ਆਮ ਬੰਦਾ ਹੈ, ਸਰਕਾਰ ਕਾ ਪੈਸਾ ਹੈ, ਸਰਕਾਰ ਕਿੱਥੇ ਖਰਚ ਕਰਦੀ ਹੈ, ਕੋਈ ਵੀ ਬੰਦਾ ਜਾ ਕੇ ਪੁੱਛ ਸਕਦਾ ਹੈ।
ਹੂੰ ਹੂੰ
ਨਾਲੇ ਬਾਕੀ ਰਹੀ ਗੱਲ ਗਾਲੀ ਗਲੋਚ, ਆਹ ਤੁਸੀਂ ਪੁੱਛ ਸਕਦੇ ਹੋ। ਆਹ ਸਾਰਾ ਮਾਮਲਾ ਸ਼ੁਰੂ ਹੋਇਆ ਹੈ ਦਰਸ਼ਨ ਬਾਜੀ, ਦਰਸ਼ਨ ਜਿਹੜਾ ਉਹ ਡਾਕਟਰ ਹੈ ਪੰਚ।
ਹੂੰ ਇਹ ਤੁਸੀਂ ਉਹਨਾਂ ਨੇ ਇਹ ਵੀ ਕਿਹਾ ਜੀ ਕਿ ਜਾਤੀ ਸੂਚਕ ਸ਼ਬਦ ਬੋਲੀ ਗਏ।
ਨਹੀਂ, ਆ ਤੁਸੀਂ ਜਿਹੜੇ ਬੰਦੇ ਉੱਥੇ ਮੌਜੂਦ ਤੇ ਆ ਲੇਡੀਜ਼ ਨੂੰ ਪੁੱਛ ਸਕਦੇ ਹੋ ਤੁਸੀਂ ਵੀ ਕਿਸੇ ਨੂੰ ਗਾਲ ਕੱਢੀ ਹੋਵੇ, ਕਿਸੇ ਨੂੰ ਜਾਤੀਵਾਦ ਕਿਹਾ ਹੋਵੇ, ਬਲਕਿ ਇਹ ਜਾਤੀਵਾਦ ਵਾਲਾ ਮਸਲਾ ਹੀ ਹੈ।
ਹੂੰ ਨਹੀਂ, ਹੁਣ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਜੀ, ਤੁਸੀਂ ਵੀ ਤੁਹਾਡੇ ਮੂੰਹ ਚੋਂ ਵੀ ਨਿਕਲੇ ਕਿ ਦਰਸ਼ਨ ਬਾਜੀਗਰ, ਫਿਰ ਇਹ ਵੀ ਇੱਕ ਉਦਾਂ ਦਾ ਹੀ ਸ਼ਬਦ ਆ ਜੀ, ਇਦਾਂ ਦਾ ਕੋਈ ਕਰਿਆ ਹੋਊਗੀ ਗੱਲ?
ਹਾਂ ਹਾਂ ਹਾਂਜੀ। ਨਹੀਂ, ਉਹ ਮੈਂ ਤੇ ਗਲਤੀ ਨਾਲ ਨਿਕਲ ਗਿਆ ਜੀ, ਸੋਰੀ।
ਹੂੰ
ਪਰ ਇਹ ਜਿਹੜੀ ਗੱਲ ਹੈ, ਇਹ ਸਾਰੀ ਜਾਤੀਵਾਦ ਤੋਂ ਹੀ ਸ਼ੁਰੂ ਹੋਈ ਹੈ। ਇਹ ਥੋ ਇਹ ਸ਼ਾਇਦ ਮਾਮਲਾ ਗਿਆ ਅਪ੍ਰੈਲ ਮਹੀਨੇ ਦਾ।
ਹੂੰ ਹੂੰ
ਇਹ ਦ ਦਰਸ਼ਨ ਸਿੰਘ ਨੇ ਇੱਕ ਪੋਸਟ ਪਾਈ ਤੀ ਕੋਈ ਮੁਸਲਮਾਨਾਂ ਕੇ ਖਿਲਾਫ, ਵੀ ਉਹਦੇ ਵਿੱਚ ਲਿਖਿਆ ਹੋਇਆ ਤਾਂ ਵੀ ਜਿਹੜਾ ਜਾ ਆਤੰਕਵਾਦ ਦਾ ਧਰਮ ਧਰਮ 'ਤੇ ਕੋਈ ਲੈਣਾ ਦੇਣਾ ਹੈਗਾ ਏ, ਉਹ ਹੈਗੀ ਆ ਮੁਸਲਮਾਨ ਜਾਤ, ਆਤੰਕਵਾਦ ਹੈਗਾ ਏ ਮੁਸਲਮਾਨ ਜਾਤ।
ਹੂੰ ਹੂੰ ਹੂੰ
ਇਹਨੂੰ ਉਹਨਾਂ ਨੂੰ ਕਿਹਾ ਸੀ ਵੀ ਇਹਨਾਂ ਨੇ ਫੋਨ ਕਰਿਆ ਸਦੀਕ ਖਾਨ ਜੀ ਨੇ ਵੀ ਤੁਸੀਂ ਇਹ ਪੋਸਟ ਨਹੀਂ ਪਾ ਸਕਦੇ।
ਹੂੰ
ਇਹ ਕਹਿ ਰਹੇ ਨਹੀਂ ਪਾ ਸਕਦਾ, ਇਹਦੇ ਵਿੱਚ ਕਿਆ ਹੁੰਦਾ ਏ, ਇਹਦੇ ਵਿੱਚ ਕਿਹੜੇ ਆ ਹੁੰਦਾ ਏ, ਤੂੰ ਵੀ ਪਾ ਦੇ ਜਾਂ ਕਰ ਲੈ ਜੋ ਕੁਛ ਕਰਨਾ ਹੈ। ਇਹਨਾਂ ਨੇ ਸ ਸਰਪੰਚ ਨੂੰ ਵੀ ਫੋਨ ਕਰਿਆ, ਮਹੰਤ ਨੂੰ, ਮੈਂ ਇਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ।
ਹੂੰ ਜੇ ਦੇਖਿਆ ਜਾਵੇ ਜੀ, ਜਦੋਂ ਤੁਸੀਂ ਕਹਿ ਰਹੇ ਹੋ ਕਿ ਇਕਹੱਤਰ ਬੰਦਿਆਂ ਦਾ ਮਸਟੋਲ ਸੀਗਾ, ਹਾਜ਼ਰ ਇਕਤਾਲੀ ਸੀਗੇ, ਕਿੰਨੇ? ਬਿਆਲੀ?
ਬਿਆਲੀ ਕੁਛ ਤੇ।
ਉਹ ਕਹਿੰਦੇ ਜੀ ਜਿੰਨੇ ਦੀ ਹਾਜ਼ਰੀ ਸੀਗੀ, ਬਾਕੀਆਂ ਦੀ ਗੈਰ ਹਾਜ਼ਰੀ ਸੀ, ਉਹਨਾਂ ਦੀ ਹਾਜ਼ਰੀ ਲੱਗੀ ਵੀ ਸੀ।
ਇਹ ਬਾਅਦ ਕੇ ਇਹ ਸੈਟਲਮੈਂਟ ਇਹਨਾਂ ਨੇ ਬਾਅਦ ਕੇ ਵਿੱਚ ਕਰੀ ਆ ਸਾਰਾ ਕੁਛ ਤਾਂ ਇਹਨਾਂ ਕਈ ਤਾਂ ਤਾਮਾ ਜਾਮਾ ਉੱਥੇ ਇਹ ਬਾਅਦ ਕੇ ਵਿੱਚ ਹੀ ਸਾਰਾ ਕੁਛ ਕਰਿਆ ਇਹਨਾਂ ਨੇ।
ਹੂੰ ਜੀ। ਕਿਨ
ਬਾਕੀ ਉੱਥੇ ਦਾ ਮੁੱਦਾ ਤਾਂ ਇਹੀ ਹੈ ਕਿ ਇਹਨਾਂ ਨੇ ਗਾਲੀ ਗਲੋਚ ਕਰੀ ਹੈ, ਗਲਤ ਵਿਵਹਾਰ ਕੀਤਾ। ਉਹ ਤੁਸੀਂ ਆਹ ਲੇਡੀਜ਼ ਨੂੰ ਪੁੱਛ ਸਕਦੇ ਹੋ।
ਉਹ ਮੈਂ ਸਾਰਿਆਂ ਨੂੰ ਪੁੱਛੂੰਗਾ ਜੀ, ਸਾਰਿਆਂ ਨਾਲ ਗੱਲ ਕਰੂੰਗਾ।
ਉਹ ਸਾਰੇ ਜਿਹੜੇ ਵੀ ਮੈਂਬਰ ਹੈ ਇਹਨਾਂ ਤੇ ਅਟੈਚ ਆ ਸਾਰੇ ਬੰਦੇ, ਇਹਨਾਂ ਕੇ ਕੋਈ ਸਾਂਝੀ ਹੈ, ਕਿਸੇ ਨੇ ਪੈਸਾ ਫੜਿਆ, ਉਹਨਾਂ ਨੂੰ ਬੋਲਣਾ ਪੈਂਦਾ ਹੈ।
ਹੂੰ ਹੂੰ
ਸੱਚਾਈ ਦਾ ਸਾਥ ਦੇਵੋ। ਆਪਾਂ ਆਹ ਦੇਖੋ ਜੀ, ਆਹ ਪਰਚਾ ਹੈ, ਆਹ ਅਸੀਂ ਦਰਖਾਸਤ ਦੇਈ ਵੀ ਹੈ।
ਹੂੰ ਜੀ।
ਆਹ ਸਿਰਫ ਆਪਾਂ ਇਕੱਲੇ ਮੈਂਬਰ ਹੈ ਇਹਨਾਂ ਕਾ, ਨਾ ਕੋਈ ਭਾਈ ਹੈ, ਨਾ ਬਾਪ ਹੈ, ਨਾ ਕੁਛ ਹੋਰ ਹੈ।
ਹੂੰ
ਇਹਨਾਂ ਨੇ ਸਾਰਿਆਂ ਨੇ ਇੱਕ ਦਿਨ ਧਾਵਾ ਬੋਲਿਆ ਇਹ ਸਾਰੀ ਸ- ਪੰਚਾਇਤ ਮੈਂਬਰ ਵਿੱਚ ਹੀ ਮਹੰਤ, ਹੋਰ ਵੀ ਕਾਫੀ ਤੇ ਬੰਦੇ।
ਕਾਹਦਾ ਧਾਵਾ ਬੋਲੇ ਜੀ?
ਆਪਣੇ ਘਰ ਤੇ ਗਾਲੀ ਗਲੋਚ ਕਰਿਆ ਇਹਨਾਂ ਨੇ, ਬਹੁਤ ਕੁਛ ਵੱਧ ਘੱਟ ਬੋਲਿਆ ਏ ਵੀ ਤ- ਤੈਨੂੰ ਮੈਂ ਐਂ ਕਰਵਾ ਦੂੰ, ਤੂੰ ਫੁੱਦੂ ਹੈ, ਤੂੰ ਐਂ, ਤੈਨੂੰ ਮੈਂ ਚੁਕਾ ਦੂੰ, ਮੈਂ ਤੈਨੂੰ ਥਾਣੇ ਦੇ ਵਿੱਚ ਕਹਿ ਮੈਨੂੰ ਕੌਣ ਬੁਲਾ ਸਕਦਾ ਏ, ਮੇਰੇ ਬੰਦੇ ਨੂੰ ਕਿਸ ਤਰ੍ਹਾਂ ਬੁਲਾ ਸਕਦਾ ਏ, ਹੈ ਵੀ ਐ ਫਲਾਣਾ, ਬਹੁਤ ਵੱਧ ਘੱਟ ਬੋਲਿਆ ਜੀ। ਆਹ ਆ ਕੇ ਆਪਾਂ ਦਰਖਾਸਤ ਦੇਈ, ਆਪਣੀ ਦਰਖਾਸਤ ਤੇ ਤਾਂ ਕੋਈ ਸੁਣਵਾਈ ਅੱਜ ਤੱਕ ਨਹੀਂ ਹੋਈ।
ਹੂੰ ਹੂੰ
ਜੇ ਆਪਣੀ ਸਰਕਾਰ ਆਪਣੇ ਨੇ ਸੁਣਦੀ ਹੋਵੇ, ਨਜਾਇਜ਼ ਕਰਦੀ ਹੋਵੇ, ਤਾਂ ਆਪਾਂ ਵੀ ਤਾਂ ਨਜਾਇਜ਼ ਕਰਵਾ ਦਿੰਦੇ।
ਹੂੰ
ਇਹ ਨਜਾਇਜ਼ ਹੁਣ ਹੋ ਰਿਹਾ, ਇਹਨਾਂ ਕਿ ਪਹਿਲਾਂ ਹੋਇਆ ਹੈ।
ਹੂੰ ਪਰ ਕੱਲ ਦਾ ਜਿਹੜਾ ਮਸਲਾ ਸੀਗਾ ਜੀ, ਇੱਥੇ ਇਹੀ ਗੱਲ ਚੱਲ ਰਹੀ ਸੀ ਕਿ ਚਲੋ ਉਹਨਾਂ ਨੇ ਵੀਡੀਓ ਵਾਇਰਲ ਕੀਤੀ, ਉਹਦੀ ਸੌਰੀ ਫੀਲ ਕਰ ਜਾਣ, ਕੋਈ ਮੈਟਰ ਨਹੀਂ।
ਸੌਰੀ ਫੀਲ ਕਰ ਲਈ ਤੀ ਇਹਨਾਂ ਨੇ ਸਰ, ਉਹ ਵੀਡੀਓ ਤਾਂ ਹੈ ਹੀ ਨਹੀਂ ਜਦੀ ਡਿਲੀਟ ਕਰ ਦਿੱਤੀ ਉਹਨਾਂ ਨੇ।
ਹੂੰ ਹੂੰ
ਨਾਲੇ ਪਹਿਲੀ ਗੱਲ, ਦੂਜੀ ਮੈਂ ਵੀ ਲੇਡੀ ਹਾਂ, ਹੁਣ ਮੈਂ ਵੀ ਤਾਂ ਵੀਡੀਓ ਬਣਾ ਰਹੀ ਹਾਂ।
ਹੂੰ
ਜੇ ਆਪਾਂ ਗਲਤ ਨਹੀਂ ਹੈਗੇ ਤਾਂ ਵੀਡੀਓ ਬਣਾਉਣੇ ਕੇ ਵਿੱਚ ਵੀ ਹਰਜ ਕਿਆ ਹੈ?
ਉਹ ਕਹਿੰਦੇ ਜੀ ਨਰੇਗਾ ਦੇ ਵਿੱਚ ਹਰ ਇੱਕ ਵਰਗ ਦਾ ਇਨਸਾਨ ਕੰਮ ਕਰਦਾ ਏ, ਜਰਨਲ ਵੀ ਕਰਦੇ ਨੇ, ਐਸੀ ਭਾਈਚਾਰੇ ਚੋਂ ਵੀ ਕਰ।
ਨਹੀਂ ਚਲੋ ਠੀਕ ਹੈ, ਉਹਨਾਂ ਨੇ।
ਜਦ ਉੱਥੇ ਹੀ ਪਿੰਡ ਦੀਆਂ ਪਿੰਡ 'ਚ ਵਿਆਹੀਆਂ ਵੀਆਂ ਨੇ, ਉੱਥੇ ਤਾਂ ਪੰਚਾਇਤ ਸਾਡੀ ਮਰੀ ਹੋਈ ਆ।
ਹੂੰ
ਹੁਣ ਮੈਂ ਸਾਧੂ ਸਿੰਘ ਨੂੰ ਬੁਲਾਉਂਦੀ ਤੀ, ਠੀਕ ਆ, ਮੇਰੇ ਨਾਨੇ ਉਹਨਾਂ ਨਾਲ ਉਹਨਾਂ ਦੇ ਰਿਲੇਸ਼ਨ ਨੇ।
ਹੂੰ
ਮੈਂ ਅਸੀਂ ਕਾਂਗਰਸ ਪਾਰਟੀ ਤੋਂ ਹੀ ਉਹ ਕਰਦੇ ਆ, ਨਾ ਕਿ ਕੋਈ ਆਮ ਆਦਮੀ ਤੋਂ।
ਹੂੰ
ਹੁਣ ਮੈਨੂੰ ਗਲਤ ਬੋਲਿਆ ਮਹੰਤ, ਇਹ ਕੌਣ ਹੁੰਦੀ ਆ ਇੱਥੇ ਆ ਕੇ ਬੋਲਣ ਵਾਲੀ, ਇਹ ਕੌਣ ਹੁੰਦੀ ਆ, ਤੈਨੂੰ ਮੈਂ ਦੇਖੂੰਗਾ, ਤੇਰੇ ਤੇ ਵੀ ਕਰਾਊਂਗਾ ਪਰਚਾ।
ਹੂੰ ਹੂੰ ਹੂੰ
ਇਹਦਾ ਮਤਲਬ ਵੀ ਜੇ ਕਿਸੇ ਦੇ ਨਾਲ ਨਹੀਂ ਕੋਈ ਤਾਂ ਧੱਕੇ ਨਾਲ ਹਰੇਕ ਤੇ ਹੀ ਪਰਚਾ ਕਰਾ ਦੂ।
ਹੂੰ
ਇੱਕ ਇੱਕ ਮਹੀਨਾ ਇਹਨੇ ਮੇਰਾ ਆਦਮੀ ਘਰੇ ਨਹੀਂ ਵੜਨ ਦਿੱਤਾ। ਜਾਂ ਸਾਡੀ ਦੋ ਹਜ਼ਾਰ ਅਠਾਰਾਂ 'ਚ ਲੜਾਈ ਹੋਈ ਤੀ, ਲਿਖਤੀ ਮਾਫੀਨਾਮੇ ਸਭ ਮੇਰੇ ਕੋਲ ਘਰੇ ਪਏ ਨੇ।
ਹੂੰ
ਉਦੋਂ ਵੀ ਇਹਨਾਂ ਨੇ ਸਾਡੇ ਤੇ ਧੱਕਾ ਕੀਤਾ, ਸਾਡੇ ਮੋਟਰ ਦਾ ਰੌਲਾ ਤੀ, ਸਾਨੂੰ ਜਰੇ ਚੁਕਾ ਦਿੰਦੇ ਤੀ। ਮੇਰੇ ਬਜ਼ੁਰਗ ਦੀ ਸਹੁਰਾ ਸਾਹਿਬ ਦੀ ਵੀ ਡੈਥ ਹੋ ਗਈ, ਮੇਰੇ ਹਸਬੈਂਡ ਦੀ ਵੀ ਡੈਥ ਹੋਈ ਵੀ ਆ। ਇਹ ਕੌਣ ਹੁੰਦਾ ਮੈਨੂੰ ਟੌਰਚਰ ਕਰਨ ਵਾਲਾ? ਇਹਦੇ ਬੰਦੇ ਨੇ ਮੈਨੂੰ ਗਲਤ ਬੋਲਦੇ ਨੇ, ਮੇਰੇ ਕੋਲ ਰਿਕਾਰਡਿੰਗਾਂ ਦੀ, ਮੈਂ ਜਾ ਕੇ ਡੇਰੇ 'ਚ ਸੁਣਾ ਕੇ ਆਈ ਹਾਂ, ਗੇਜੀ ਮੈਨੂੰ ਗਲਤ ਬੋਲਿਆ ਵੀ ਜਿਵੇਂ ਸਕੂਟਰੀ ਤੇ ਤੂੰ ਫਿਰਦੀ ਆਂ ਉਵੇਂ ਹੋਰ ਨੂੰ ਫਿਰਨ ਲਾਏਂਗੀ, ਫਿਰ ਕਿਤੇ ਲੰਡਾ ਲੁੱਚਾ ਫਿਰਦਾ ਸਕੂਟਰੀ ਤੇ।
ਹੂੰ
ਮੈਂ ਆਪਦੇ ਕੰਮ ਖੁਦ ਕਰਨੇ ਨੇ, ਮੈਂ ਬੰਦਾ ਵੀ ਆ, ਮੈਂ ਤੀਵੀਂ ਵੀ ਆ, ਮੈਂ ਸਭ ਕੁਛ ਆਪਦੇ ਬੱਚਿਆਂ ਲਈ। ਮੇਰੇ ਬੱਚਿਆਂ ਨੂੰ ਘਰੇ ਰਾਸ਼ਨ ਸਿੱਟ ਕੇ ਆਉਂਦੇ ਨੇ।
ਹੂੰ
ਵੋਟਾਂ ਨੂੰ ਇਹ ਸਾਡੇ ਘਰੇ ਗਿਆ ਵੀ ਭਾਈ ਵੋਟ ਪਾਉਣੀ ਆ, ਮੈਂ ਕਿਹਾ ਠੀਕ ਆ ਬਾਬਾ ਜੀ। ਅਸੀਂ ਕੋਲਡ ਡਰਿੰਕ ਮੰਗਾਈ, ਜਿੰਨੀ ਸਾਡੇ ਚ ਗੁੰਜਾਇਸ਼ ਸੀ ਅਸੀਂ ਇਹਦੀ ਇੱਜ਼ਤ ਕਰੀ।
ਕਹਿੰਦਾ ਭਾਈ ਤੈਨੂੰ ਪੈਨਸ਼ਨ ਲਵਾ ਦੂੰ। ਮੈਂ ਕਿਹਾ ਬਾਬਾ ਜੀ ਮੈਨੂੰ ਵੋਟਾਂ ਤੋਂ ਬਾਅਦ ਪੈਨਸ਼ਨ ਲੱਗ ਜਾਣੀ ਆ, ਠੀਕ ਆ। ਮੇਰੀ ਵੋਟ ਨਹੀਂ ਸੀ ਵੀਰੇ, ਕਲੈਰੀਕਲ ਮਿਸਟੇਕ ਕਰਕੇ ਮੇਰੀ ਵੋਟ ਸੰਗਰੂਰ ਜ਼ਿਲ੍ਹੇ 'ਚ ਸੀ। ਇਹ ਮੈਨੂੰ ਕਹਿੰਦੇ ਠੀਕ ਕਰਾ ਲਾ। ਮੈਂ ਕਿਹਾ ਚੱਲ ਕੋਈ ਨਾ, ਮੇਰੀ ਇੱਕ ਵੋਟ ਨਾਲ ਕਿਹੜੇ ਕੋਈ ਫਰਕ ਪੈਣ ਲੱਗਿਆ। ਮੈਂ ਇਹਨਾਂ ਦੀ ਪਾਰਟੀ ਨਾਲ ਤੁਰ ਪਈ। ਹੁਣ ਇਹ ਵੀਰ ਜੀ ਉਹਨੀ ਨੇ ਸਦੀਕ ਖਾਨ ਆ, ਤਰਨਵੀਰ ਬੇਅੰਤ ਨਹੀਂ, ਮੇਰੇ ਅੱਧੀ ਰਾਤ ਵੀਰੇ ਤੁਰਦੇ ਨੇ। ਮੈਂ ਇੱਕ ਫੋਨ ਕਰਦੀ ਆ, ਮੈਨੂੰ ਦਵਾਈ ਬੂਟੀ, ਮੇਰੇ ਬੱਚੇ ਛੋਟੇ।
ਕੀ ਲੱਗਦਾ ਜੀ ਇਹ ਸਾਰਾ ਮਸਲਾ ਪਾਰਟੀਬਾਜ਼ੀ ਦਾ?
ਹਾਂ, ਇਹ ਪਾਰਟੀ ਬਾਜੀ ਆ, ਇਹ ਵੋਟਾਂ ਦੀ ਖੁੰਦਕ ਆ ਵੀਰੇ। ਮੈਨੂੰ ਉੱਥੇ ਗਲਤ ਬੋਲੇ, ਮੇਰੀ ਸ਼ਰੀਕੇ ਦੇ ਬੋਲੇ, ਮੇਰੇ ਦਿਓਰ ਜੇਠਾਂ ਨੇ ਮੈਨੂੰ ਉੱਥੇ ਗਾਲਾਂ ਕੱਢੀਆਂ, ਤੈਨੂੰ ਦੇਖਾਂਗੇ ਤੂੰ ਕੌਣ ਆ। ਕਿਉਂ ਜੇ ਮੈਂ ਇਕੱਲੀ ਆ ਤਾਂ ਮੈਨੂੰ ਢਾਹ ਕੇ ਮਾਰ ਲੈਣਗੇ? ਧੱਕਾ ਹੋ ਰਿਹਾ ਸ਼ਰਾ ਸਰ, ਧੱਕੇ ਦੇ ਪਰਚੇ ਨੇ। ਪਹਿਲਾਂ ਸਾਡੇ ਮੁੰਡੇ ਤੇ ਅਮਨ ਤੇ ਮਜਬੀਆਂ ਦਾ ਮੁੰਡਾ, ਉਹਦੇ ਤੇ ਇਹਨਾਂ ਨੇ ਪਾਰਟੀ ਬਾਜੀ ਚ ਉਹ ਮੁੰਡੇ ਤੇ ਪਰਚਾ ਦਰਜ ਕਰਾਇਆ, ਠੀਕ ਆ। ਫੇਰ ਇਹਨਾਂ ਨੇ ਸਾਡੇ ਟੱਬਰ ਨੂੰ ਧਰਿਆ ਵੀ ਹਾਂ, ਮੇਰੇ ਕੋਲ ਸਾਰੀਆਂ ਉਹ ਲੜਾਈ ਦੀਆਂ ਵੀਡੀਓ ਸਭ ਕੁਝ ਮੇਰੇ ਕੋਲ ਮੌਜੂਦ ਆ ਹੁਣ ਵੀ ਉਹ ਘਰੇ ਜਿਹੜਾ ਸਾਡੇ ਨਾਲ ਧੱਕਾ।
ਜੀ,
ਹੁਣ ਮੈਂ ਜਾ ਕੇ ਉੱਥੇ ਬੋਲੀ, ਸਾਧੂ ਸਿੰਘ ਸਾਨੂੰ ਜਾਣਦੇ ਨੇ, ਮੇਰੇ ਨਾਨਾ ਜੀ ਨਾਲ ਉਹਨਾਂ ਦੇ ਰਿਲੇਸ਼ਨ ਸੀ, ਮੇਰੇ ਨਾਨਾ ਜੀ ਦੀ ਡੈਥ ਹੋ ਗਈ ਭਾਨ ਸਿੰਘ ਚਹਿਲ ਤੋਂ। ਮੈਂ ਕਿਹਾ ਸਰ ਇੱਕ ਮਿੰਟ ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਵੀ ਚਲੋ ਸਾਡੀ ਵੀ ਗੱਲ ਸੁਣੋ ਹਨਾ, ਸਾਡਾ ਵੀ ਪੱਖ ਸੁਣੋ, ਇਹ ਰਾਤ ਦੇ ਬੈਠੇ ਨੇ, ਮੈਨੂੰ ਇਹ ਨਹੀਂ ਪਤਾ ਸੀ, ਚਲੋ ਮੈਂ ਅੱਗੇ ਆਉਣਾ ਨਹੀਂ ਚਾਹੁੰਦੀ ਤੀ ਵੀ ਚਲੋ ਮੈਂ ਨਹੀਂ ਆਉਂਦੀ ਹਨਾ, ਵੀ ਇਹਨਾਂ ਦੀ ਗੱਲ ਆ ਵੀ ਮੈਨੂੰ ਉਹ ਕਰਨਗੇ, ਨਿਸ਼ਾਨਾ ਬਣਾਉਣਗੇ। ਮੈਂ ਸੌ ਕਿਤੇ ਹਨੇਰੇ ਸਵੇਰੇ ਜਾਂਦੀ ਆ, ਫਿਰ ਇਹ ਟੌਰਚਰ ਕਰਦੇ ਨੇ, ਤੈਨੂੰ ਐਂ ਕਰਾਂਗੇ, ਤੈਨੂੰ ਐਂ ਕਰਾਂਗੇ। ਅਸੀਂ ਆਪਦੇ ਬੱਚਿਆਂ ਕਰਕੇ ਪਿੱਛੇ ਹੁੰਨੇ ਆ ਵੀ ਸਾਡੇ ਬੱਚਿਆਂ ਨਾਲ ਜਿੱਦਾਂ ਕੱਢਦੇ ਨੇ ਫਿਰ ਇਹ। ਹੁਣ ਇਹ ਮੈਨੂੰ ਵੋਟਾਂ 'ਚ ਵੀ ਉੱਥੇ ਇੰਨਾ ਬੋਲਿਆ ਸੀਗਾ, ਇਹਨੂੰ ਕੀ ਅਧਿਕਾਰ ਆ ਮੈਨੂੰ ਬੋਲਣ ਦਾ?
ਹੂੰ ਜੀ।
ਕਹਿੰਦਾ ਤੀ ਮੈਂ ਤੈਨੂੰ ਦੇਖੂੰਗਾ। ਗੇਜੀ ਨੇ ਮੈਨੂੰ ਗਲਤ ਬੋਲਿਆ ਤੀ, ਇਹਨੇ ਮਾਫੀ ਮੰਗਾਈ ਤੀ, ਉਦੋਂ ਕਿਉਂ ਨਹੀਂ ਕਿਸੇ ਨੇ ਉੱਤਾ ਚੱਕਿਆ ਵੀ ਇਹ ਲੇਡੀਜ਼ ਨੂੰ ਤੂੰ ਕਿਉਂ ਬੋਲਿਆ? ਜੇ ਮੈਂ ਵਿਧਵਾ ਔਰਤ ਆ ਫਿਰ ਮੈਂ ਲੰਡੀ ਲੁੱਚੀ ਤੁਰੀ ਫਿਰਦੀ ਆ। ਇਹ ਕੀ ਐਲੀਗੇਸ਼ਨ ਮੇਰੇ ਤੇ ਕਿਵੇਂ ਲਾ ਸਕਦਾ? ਮੇਰਾ ਇੱਕ ਵੀ ਪ੍ਰੂਫ ਉਹ ਕਰਕੇ ਦਿਖਾਵੇ ਪੇਸ਼ ਵੀ ਹਾਂ, ਕੋਈ ਪਿੰਡ ਦਾ ਕਹਿ ਦੇਵੇ, ਕੋਈ ਜਿੰਦਲਪੁਰ ਦਾ ਕਹਿ ਦੇਵੇ ਵੀ ਇਹ ਕੁੜੀ ਕਰੈਕਟਰਲੈਸ ਆ, ਮੈਂ ਇਹਦੀ ਜੁੱਤੀ 'ਚ ਪਾਣੀ ਪੀਣ ਨੂੰ ਤਿਆਰ ਆ ਅਸੀਂ ਪਾਰਟੀ ਬਾਜੀ 'ਚ ਪਰਚੇ ਦਰਜ ਨਹੀਂ ਵੀਰੇ ਐ ਨਹੀਂ ਹੋਣ ਦਿੰਦੇ ਅਸੀਂ ਧੱਕਾ ਉਹ ਮੁੰਡੇ ਨਾਲ।
ਜੀ। ਸੋ ਵੱਡੇ ਜੀ। ਸੋ ਵੱਡੇ ਐਲੀਗੇਸ਼ਨ ਨੇ ਲੱਗ ਰਹੇ ਨੇ। ਵਿਕਰ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਮਸਲੇ ਨੂੰ? ਕਹਿੰਦੇ ਜੀ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ, ਮਨਰੇਗਾ ਮਜ਼ਦੂਰਾਂ ਦੀ ਵੀਡੀਓ ਵਾਇਰਲ ਕੀਤੀ, ਜਾਤੀ ਸੂਚਕ ਸ਼ਬਦ ਬੋਲੇ ਗਏ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਇਹ ਜੀ ਇਹਦੀ ਉਦੋਂ ਇਕੱਤੀ ਤਰੀਕ ਦੀ ਰੈਲੀ ਸੀ ਇਹ ਆਪਣੇ ਮੇਟ ਨੂੰ ਲੈ ਕੇ ਨਾਲ ਬੰਦੇ ਉੱਥੋਂ ਖਿਸਕੇ ਗਏ ਤੇ ਪੰਦਰਾਂ ਬੰਦੇ।
ਜੀ। ਜੀ।
ਜਦੋਂ ਰੌਲਾ ਪਿਆ ਇਹ ਗੱਲ ਦਾ, ਇਹ ਸਾਜਰੇ ਚਲੇ ਗਏ ਆਪਣੇ ਬੰਦੇ ਚੈੱਕ ਕਰਨ। ਜਦੋਂ ਸਾਜਰੇ ਗਏ, ਇਹ ਟੈਂਪੂ ਲੈ ਕੇ ਭਾਦਸੋਂ ਤੋਂ ਮੁੜ ਗਏ, ਵਿੱਚ ਇੱਕ ਮੇਟ ਇਹਨਾਂ ਦਾ। ਉਦੋਂ ਬਾਅਦ ਸੈਕਟਰੀ ਆਇਆ, ਪਹਿਲਾਂ ਤਾਂ ਇਹ ਇਕੱਠੇ ਤੇ ਉੱਥੇ ਪੂਰੇ ਨਹੀਂ ਤੇ ਹੈਗੇ ਬੰਦੇ, ਬਾਅਦ ਚ ਇਕੱਠੇ ਹੋਏ ਨੇ ਇਹ। ਫਿਰ ਇਹ ਜਦ ਇਹਨਾਂ ਨੂੰ ਰੌਲਾ ਪੈ ਗਿਆ, ਹੁਣ ਇਹੀ ਰੌਲਾ, ਕੰਮ ਤਾਂ ਇਹ ਆਪਦੇ ਕਰਾਉਂਦੇ ਨੇ ਘਰਾਂ ਦੇ, ਕਦੇ ਉਹ ਸਫਾਈ ਕਰਾ ਲਈ ਕਰੇ, ਇਹ ਬਾਕੀ ਦਾ ਪਿੰਡ ਦਾ ਤਾਂ ਕੰਮ ਨਹੀਂ ਕਰਾਉਂਦੇ।
ਹੂੰ
ਤੇ ਹੁਣ ਇਹਨਾਂ ਨੂੰ ਐ ਵੀ ਚੈੱਕ ਨਾ ਕੋਈ ਕਰ ਲਵੇ ਉਹਨੂੰ, ਨਰੇਗਾ ਨੂੰ ਕੋਈ ਦੇਖ ਨਾ ਲਵੇ ਆ ਕੇ।
ਉਹ ਕਹਿੰਦੇ ਜੀ ਕੋਈ ਸਾਬਤ ਕਰਕੇ ਦਿਖਾ ਦੇਵੇ ਕਿਸੇ ਵੀ ਮਜ਼ਦੂਰ ਤੋਂ ਕੋਈ ਜਾਲੀ ਕੰਮ ਕਰਾਇਆ ਗਿਆ ਹੋਵੇ।
ਹਾਂ, ਮੈਂ ਸਾਬਤ ਕਰਦਾ, ਮੈਂ ਸਾਬਤ ਕਰਦਾ।
ਹੂੰ
ਇਹਨਾਂ ਦੇ ਦਰਾਂ ਮੂਹਰੇ ਝਾੜੂ ਮਾਰਦੇ ਨੇ ਯਾਰ ਜਾ ਜਾ ਕੇ ਰੋਜ਼ ਇਹ।
ਹੂੰ
ਹਾਂ, ਇਹ ਇੱਕ ਸਮਾਧਾ ਨੇ ਉੱਥੇ, ਉਹਦੇ ਉਹ ਤੇ ਰੋਜ਼ ਲਾ ਰੱਖਦੇ ਨੇ ਇਹ।
ਹੂੰ ਹੂੰ ਤੁਸੀਂ ਫਿਰ ਲਿਖਤੀ ਸ਼ਿਕਾਇਤ ਨਹੀਂ ਕੀਤੀ ਕੋਈ?
ਇਹ ਆਪਦੇ ਆਪਦੇ ਕੰਮ ਕਰਾਉਂਦੇ ਨੇ, ਜਾਂ ਕਿਸੇ ਹੋਰ ਦਾ ਕਰਾਉਣਾ ਫੇਰ ਔਖਾ। ਕਰੀ ਮੈਂ ਇੱਕ ਮਿੰਟ, ਮੈਂ ਇੱਕ ਮਿੰਟ ਜੀ, ਇੱਕ ਮਿੰਟ, ਮੈਂ ਮੈਂ ਵੀਡੀਓ ਇੱਕ ਮਿੰਟ, ਮੇਟ ਜਿਹੜਾ ਮੇਟ ਰੱਖਿਆ ਵਾ ਨਾ ਦਰਸ਼ਨ ਸਿੰਘ, ਉਹ ਬੰਦੇ ਦੀ ਦੁਕਾਨ ਕਰੀ ਪਿਆ ਰੰਗੇੜੀ ਮੈਡੀਕਲ ਦੀ, ਮੈਡੀਕਲ ਦੀ ਡਾਕਟਰ ਆ ਉਹ।
ਜੀ ਹੂੰ
ਉਹ ਹਾਜ਼ਰੀ ਲਾਉਂਦਾ, ਉੱਥੇ ਨਹੀਂ ਖੜਦਾ ਜੀ। ਮੇਟ ਦਾ ਕੰਮ ਹੁੰਦਾ ਕੰਮ ਕਰਾਉਣਾ, ਉਹ ਆਪਣਾ ਕੰਮ ਤੇ ਵਗ ਜਾਂਦਾ।
ਹੂੰ
ਤੇ ਉਹ ਦੋ ਵਜੇ ਫਿਰ ਆਹ ਰੋਟੀ ਖਾਣ ਆਉਂਦਾ, ਫਿਰ ਕੰਮ ਤੇ ਆ ਜਾਂਦਾ ਉੱਥੇ। ਉਹ ਕਣੇ ਭੱਗ ਗਿਆ ਉਹ ਉਸ ਟਾਈਮ ਜਿਹੜੀ ਗੱਲ ਦਾ ਰੌਲਾ ਉਹ ਬੰਦਾ ਦੁਕਾਨਦਾਰੀ ਕਰਦਾ, ਲੱਗਿਆ ਵਾ ਮੇਟ, ਉਹ ਕਰਦਾ ਅ, ਦੁਕਾਨਦਾਰੀ ਦੇ ਨਾਲ ਇਧਰੋਂ ਵੀ ਵਹਿ ਲੈਂਦਾ ਤੇ ਉਹ ਮੇਟ ਮੇਟਗਿਰੀ ਕਰ ਦਿੰਦੀ, ਖੜ ਨਹੀਂ ਰਿਹਾ ਉਹ।
ਜੀ। ਉਹ ਇਹ ਵੀ ਕਹਿ ਰਹੇ ਨੇ ਕਿ ਇਹਨਾਂ ਕੋਲ ਕਿਹੜਾ ਅਧਿਕਾਰ ਆ ਕਿਸੇ ਦੀ ਵੀਡੀਓ ਬਣਾਉਣਾ, ਚੈੱਕ ਕਰਨ ਦਾ ਕਿਹੜਾ ਅਧਿਕਾਰ ਆ ਇਹਨਾਂ ਕੋਲ?
ਨਹੀਂ ਨਹੀਂ, ਉਹ ਅਧਿਕਾਰ ਕਿਹਦੇ ਕੋਲ ਹੈ ਜੀ ਪਿੰਡ ਇਹਦੇ? ਇੱਕ ਮਿੰਟ ਇੱਕ ਮਿੰਟ, ਉਹ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਸਾਡੇ ਸਰਪੰਚ, ਇੱਕ ਮਿੰਟ, ਸਰਪੰਚ ਸਤਿਕਾਰਯੋਗ ਸਰਪੰਚ ਸਾਹਿਬ, ਉਹਦੇ ਘਰ ਵਾਈਫ ਆ, ਉਹ ਕੁਝ ਨਹੀਂ ਹੈਗਾ। ਉਹ ਲੋਕਾਂ ਨੂੰ ਦਬਕੇ ਮਾਰਦਾ, ਉਹ ਕੌਣ ਆ ਦਬਕੇ ਮਾਰਨ ਵਾਲਾ? ਉਹ ਕਾਂਗਰਸ ਦਾ ਪ੍ਰਧਾਨ ਆ, ਅਸੀਂ ਅਕਾਲੀ ਦਲ ਦੇ ਆ। ਇਹ ਬੰਦੇ ਇਹ ਸਦੀਕ ਹੋਣੀ ਝਾੜੂ ਦੇ, ਆਮ ਆਦਮੀ ਪਾਰਟੀ ਦੇ ਨੇ, ਠੀਕ ਆ। ਉਹ ਸਰਪੰਚ ਨਹੀਂ ਯਾਰ ਪਿੰਡ 'ਚ ਯਾਰ, ਉਹ ਘਰੇ ਜਾ ਕੇ ਲੋਕਾਂ ਦੇ ਦਬਕੇ ਮਾਰਦਾ ਨਾ, ਵੀਡੀਓ ਬਣੀ ਵੀ ਇਹਦੀ। ਇਹਦੇ ਸਦੀਕ ਦੇ ਘਰੇ ਜਾ ਕੇ ਦਬਕੇ ਮਾਰ ਕੇ ਆਇਆ ਪੰਚ ਪ- ਬੰਦੇ ਇਕੱਠੇ ਕਰਕੇ। ਉਹ ਜਦੋਂ ਸਰਪੰਚ ਹੀ ਨਹੀਂ ਹੈਗਾ, ਉਹ ਦਬਕੇ ਕਿਉਂ ਮਾਰ ਕਿਵੇਂ ਮਾਰ ਸਕਦਾ?
ਉਹਨਾਂ ਨੇ ਤਾਂ ਕਿਹਾ ਨਹੀਂ ਜੀ, ਉਹ ਕਹਿੰਦੇ ਮੇਰੇ ਸਰਦਾਰ ਨਹੀਂ ਸਰਪੰਚ ਨੇ।
ਹਾਂ।
ਅਸੀਂ ਪੁੱਛਿਆ ਕਿ ਤੁਸੀਂ ਸਰਪੰਚ ਹੋ, ਤੁਹਾਡਾ ਕੀ ਕੀ ਅਧਿਕਾਰ ਆ? ਉਹ ਕਹਿੰਦੇ ਮੇਰੇ ਸਰਦਾਰ ਨਹੀਂ ਸਰਪੰਚ ਨੇ।
ਸਰਦਾਰ ਨਹੀਂ ਸਰਦਾਰ ਨਹੀਂ ਕੀ ਸਰਦਾਰਨੀ ਦੀ ਜਗ੍ਹਾ ਇਹ ਸਰਪੰਚ ਹੀ ਲੈ ਸਕਦਾ? ਤੁਸੀਂ ਸਿਆਣੇ ਹੋ ਸਾਰੇ, ਕੀ ਲੈ ਸਕਦਾ ਇਹ? ਨਹੀਂ ਲੈ ਸਕਦਾ। ਉੱਪਰੋਂ ਆਰਡਰ ਨੇ ਇਹ ਵੀ ਜੋ ਜਿਹੜਾ ਸਰਪੰਚ ਬਣਦਾ ਉਹੀ ਕੰਮ ਕਰੂਗਾ। ਇਹ ਕਿਵੇਂ ਕਰ ਕਰ ਲੂਗਾ ਜੀ? ਇਹਦਾ ਸ਼ਹਿਰ ਵੀ ਉਹਦੇ ਖਿਲਾਫ਼ ਸ਼ਾਇਦ ਇਹ ਕਰਦਾ ਹੋਵੇ, ਇਹਦਾ ਕੀ ਪਤਾ।
ਵੱਡੇ ਐਲੀਗੇਸ਼ਨ ਨੇ ਲੱਗ ਰਹੇ ਨੇ। ਮਨਰੇਗਾ ਮਜ਼ਦੂਰ ਨੇ ਜਿਹੜੇ, ਉਹ ਵੀ ਬੈਠੇ ਨੇ। ਹਾਂਜੀ, ਕੀ ਨਾਮ ਹੈ ਜੀ?
ਹਰਪ੍ਰੀਤ ਕੌਰ ਜੀ।
ਕੀ ਹੋਇਆ ਜੀ? ਉਦੋਂ ਕਿਹਾ ਜਾ ਰਿਹਾ ਹੈ ਕਿ ਮਿਸਬਿਹੇਵ ਕੀਤਾ, ਵੀਡੀਓ ਬਣਾਈ, ਦਬ ਦਬਕੇ ਮਾਰੇ ਇਹਨਾਂ ਨੇ ਆ ਕੇ।
ਸਰ, ਉੱਥੇ ਕੋਈ ਦਬਕਾ ਨਹੀਂ ਮਾਰਿਆ ਹੈਗਾ ਜੀ ਇਹਨਾਂ ਨੇ, ਕੋਈ ਗਾਲ ਨਹੀਂ ਕੱਢੀ ਹੈਗੀ। ਇਹ ਮ, ਜਿਹੜੇ ਗੈਲ ਹਾਜ਼ਰ ਤੀ ਬੰਦੇ, ਉਹਨਾਂ ਦੀ ਇਹਨਾਂ ਨੇ ਗੱਲ ਕਰੀ ਜਾ ਕੇ, ਤੇ ਉਹ ਗੈਲ ਹਾਜ਼ਰ ਤੇ ਰੈਲੀ ਤੇ ਗਏ ਹੋਏ ਸੀ ਜੀ ਬੰਦੇ ਦਸ, ਤੇ ਉਦੋਂ ਬਾਅਦ ਚ ਕੋਈ ਗਾਲ ਨਹੀਂ ਕੱਢੀ ਇਹਨਾਂ ਨੇ, ਕੋਈ ਉਸ ਨਹੀਂ ਕਰਿਆ ਜੀ।
ਜਿੰਨਿਆਂ ਦੀ ਹਾਜ਼ਰੀ ਲੱਗੀ ਵੀ ਸੀ ਜੀ, ਕਹਿੰਦੇ ਪੂਰੇ ਸੀ, ਸੈਕਟਰੀ ਦੋਏ ਆ ਗਏ, ਉਹ ਚੈੱਕ ਕਰ ਗਏ।
ਸਰ, ਉਹ ਬਾਅਦ ਚੋਂ ਜੀ ਵੀ ਪੂਰੇ ਕਰੇ ਨੇ ਬੰਦੇ। ਮੇਟ ਸੀ ਜਿਹੜਾ ਦਰਸ਼ਨ ਸਿੰਘ ਜੀ, ਉਹ ਵੀ ਗੈਲ ਹਾਜ਼ਰ ਹੁੰਦਾ ਜੀ, ਹਾਜ਼ਰੀ ਲਵਾ ਕੇ ਚੱਲਿਆ ਜਾਂਦਾ ਜੀ, ਆਪਦੀ ਦੁਕਾਨਦਾਰੀ ਕਰਦਾ ਉਹ ਜੀ। ਹਾਂਜੀ, ਉਦੋਂ ਬਾਅਦ ਚ ਜੀ ਜਿਹੜੇ ਪਰਚੇ ਹੁੰਦੇ ਨੇ ਝੂਠੇ ਹੋ ਰਹੇ ਨੇ ਜੀ। ਸਾਡੇ ਤੇ ਚਾਰ ਪੰਜ ਪਰਚੇ ਹੋ ਗਏ ਜੀ, ਇਹਨਾਂ ਦੀ ਸੁਣਵਾਈ ਕਿਉਂ ਨਹੀਂ ਹੋ ਰਹੀ? ਹੁਣ ਵੀ ਸਾਡੇ ਪਰਚਾ ਕਟਵਾਇਆ ਪਿਆ ਸੀ, ਉਹਦੀ ਸੁਣਵਾਈ ਨਹੀਂ ਹੋ ਰਹੀ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਬੇਕਸੂਰ ਆ ਜੀ।
ਸੋ ਹਾਂਜੀ, ਕੀ ਨਾਮ ਹੈ ਜੀ?
ਹਰਵਿੰਦਰ ਕੌਰ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ, ਕਿਹਾ ਜਾ ਰਿਹਾ ਹੈ ਕਿ ਧੱਕਾ ਕੀਤਾ ਗਿਆ, ਕੋਈ ਅਧਿਕਾਰ ਨਹੀਂ, ਜਾ ਕੇ ਵੀਡੀਓ ਬਣਾਈ, ਹਰ ਇੱਕ ਦੀ ਇਮੇਜ ਨੂੰ ਠੇਸ ਪਹੁੰਚੀ ਆ, ਇੱਜ਼ਤ ਨੂੰ ਠੇਸ ਪਹੁੰਚੀ ਆ, ਰਿਸ਼ਤੇਦਾਰਾਂ 'ਚ ਵੀਡੀਓ ਗਈ ਆ, ਗਲਤ ਕੀਤਾ ਗਿਆ ਜੀ?
ਅਸੀਂ ਉੱਥੇ ਸੀ ਜੀ ਸਾਰੇ। ਉਹਨਾਂ ਨੇ ਜਾ ਕੇ ਸਾਨੂੰ ਇਹੀ ਪੁੱਛਿਆ ਵੀ ਤੁਸੀਂ ਵੀ ਕਿੰਨੇ ਜਾਣੇ ਬੰਦੇ ਹਾਜ਼ਰ ਹੋ, ਕਿੰਨੇ ਨਹੀਂ ਹੈਗੇ। ਚਲੋ ਅਸੀਂ ਸਾਰਿਆਂ ਨੂੰ ਉਹਨਾਂ ਬਿਠਾ ਕੇ ਕਿਹਾ ਵੀ ਵੀ ਤੁਸੀਂ ਵੀ ਸਾਰੇ ਬਹਿ ਜਾਓ, ਵੀ ਤੁਹਾਡੀ ਭਲਾਈ ਵਾਸਤੇ ਆਏ ਆ। ਚਲੋ ਇਹ ਤਿੰਨੇ ਜਾਣੇ ਗਏ ਜੀ, ਇਹਨਾਂ ਨੇ ਗੱਲ ਕਰੀ, ਉਹ ਵਿੱਚੇ ਤੀਵਿਆਂ ਨੇ ਆਪਦੇ ਕਸਮਾਨ ਪਾ ਲਿਆ ਜੀ। ਕੋਈ ਕਹਿਣ ਲੱਗ ਗਿਆ ਵੀ ਬੀੜ 'ਚ ਲੜਾਈ ਪਈ, ਕੋਈ ਕਹਿਣ ਲੱਗਾ ਸੂਏ ਤੇ ਪੈ ਗਈ। ਉਹ ਇਹ ਕਹਿੰਦੇ ਵੀ ਸਾਨੂੰ ਕਿਹੜਾ ਭਾਈ ਤੁਸੀਂ ਦੱਸਿਆ, ਵੀ ਸਾਨੂੰ ਕਿਹੜਾ ਘਰੇ ਆ ਕੇ ਤੁਸੀਂ ਨੇ ਦੱਸਿਆ, ਵੀ ਸਾਨੂੰ ਕੀ ਪਤਾ ਵੀ ਲੜਾਈ ਪਈ ਹੈ ਜਾਂ ਨਹੀਂ। ਉਹ ਕੋਈ ਇਹਨਾਂ ਨੇ ਗਾਲਾਂ ਨਹੀਂ ਕੱਢੀਆਂ ਜੀ, ਇਹਨਾਂ ਨੇ ਸਿਰਫ ਐਂ ਪੁੱਛਿਆ ਵੀ ਤੁਹਾਡੇ ਬੰਦੇ ਕਿੱਥੇ ਨੇ। ਉਹ ਡਾਕਟਰ ਵੀਰਾ ਜਿਹੜਾ ਉਹ ਹਾਜ਼ਰੀ ਲਵਾ ਕੇ ਵਗ ਜਾਂਦਾ ਚਲੋ ਆਪਦੀ ਦੁਕਾਨ ਤੇ, ਉਹਦਾ ਨਾਂ ਉਹਨਾਂ ਨੇ ਬੋਲਿਆ ਜਦੇ ਉਹ ਮੌਕੇ ਤੇ ਜਦੇ ਫੋਨ ਕਰਕੇ ਜੀ ਉਹਨਾਂ ਨੇ ਬੁਲਾ ਲਿਆ, ਪਤਾ ਨਹੀਂ ਕਿਸੇ ਨੇ ਵਿੱਚੋਂ ਹੀ।
ਫੋਨ ਕਰਕੇ ਉਹ ਆ ਗਏ। ਚਲੋ ਇਹ ਚਾਚੇ ਨੂੰ ਕਹਿਣ ਲੱਗ ਵੀ ਦਸ ਵਜੇ ਪਏ ਨੇ, ਵੀ ਭਾਈ ਦੋ ਘੰਟੇ ਕਿੱਥੇ ਗਏ, ਵੀ ਅੱਠ ਵਜੇ ਨਰੇਗਾ ਸ਼ੁਰੂ ਹੁੰਦੀ ਆ, ਵੀ ਤੁਸੀਂ ਲੇਟ ਆਏ ਹੋ। ਕਹਿੰਦਾ ਮੈਂ ਵੀ ਉੱਥੇ ਗਿਆ ਸੀ, ਉੱਥੇ ਗਿਆ। ਵਿੱਚੋਂ ਜਿਹੜੇ ਦੋ ਜਾਣੇ ਹੋਰ ਹਾਜ਼ ਗੈਰ ਹਾਜ਼ਰ ਸੀਗੇ ਜੀ, ਉਹ ਵਿੱਚੋਂ ਹੀ ਇਹਨਾਂ ਨੇ ਜਦੀ ਬੁਲਾ ਲਏ ਫਿਰ।
ਹੁਣ ਤੁਸੀਂ ਕਹਿ ਰਹੇ ਹੋ ਜੀ ਉਹ ਸਬੂਤ ਚੱਕੀ ਫਿਰਦੇ ਨੇ, ਮਸਟਾਲ ਦੇ ਵਿੱਚ ਪੂਰੇ ਨੇ, ਸਾਰਾ ਸਿਸਟਮ ਹਾਜ਼ਰੀ।
ਫਿਰ ਉਹ ਤਾਂ ਹਾਜ਼ਰ ਹੋ ਗਿਆ ਜੀ। ਹੁਣ ਜਦੋਂ ਟਾਈਮ ਤੇ ਟਾਈਮ ਫੋਨਾਂ ਤੇ ਜੀ, ਹੁਣ ਮਿੰਟ ਤਾਂ ਲੱਗਦਾ ਜੀ ਮੋਬਾਈਲਾਂ ਤੇ।
ਜਦੋਂ ਵੀਡੀਓ ਬਣਾਈ ਹੈ ਜੀ, ਉਹ ਵੀਡੀਓ 'ਚ ਤਾਂ ਫਿਰ ਦਿਖਦੇ ਹੋਣਗੇ ਵੀ ਬੰਦੇ ਹੈ ਨਹੀਂ। ਜਿਹੜੀ ਵੀਡੀਓ ਬਣਾਈ ਸੀ ਫਿਰ ਉਹ ਡਿਲੀਟ ਵੀ ਕਰ ਦਿੱਤੀ।
ਡਿਲੀਟ ਕਰਾਤੀ ਜੀ ਉਹਨਾਂ ਨੇ, ਕਹਿਤਾ ਵੀ ਉਹ ਜਦੋਂ ਉੱਥੇ ਜੀ ਕਿਸੇ ਦੇ ਘਰੇ ਬਾਗੀ ਮੁੰਡੇ ਨੇ ਦੇਖ ਲਈ ਮਾਜਵੀਆਂ ਉਹਨਾਂ ਨੇ, ਉਹ ਕਹਿੰਦਾ ਵੀ ਸਾਡੀ ਵੀ ਵੀਡੀਓ ਆ ਗਈ। ਉਹ ਕਹਿੰਦੇ ਵੀ ਨਹੀਂ ਵੀ ਭਾਈ ਵੀ ਡਿਲੀਟ ਕਰਾਵੋ। ਜਦੋਂ ਡਾਕਟਰ ਗਿਆਨ ਆ ਜਿਹੜਾ ਜੀ, ਉਹਨੇ ਜਦ ਸਾਡੇ ਸਾਹਮਣੇ ਸਾਰਿਆਂ ਦੇ ਡਿਲੀਟ ਕਰਾਤੀ ਵੀਡੀਓ ਇਹਨਾਂ ਡਾਕਟਰ ਨੇ ਕਹਿ ਕੇ ਸਾਨੂੰ, ਕਹਿੰਦਾ ਵੀ ਤੁਸੀਂ ਸਾਰੇ ਕਹੋ ਵੀ ਡਿਲੀਟ ਕਰੋ ਵੀਡੀਓ, ਵੀ ਇਹ ਕਿਸੇ ਦੇ ਚਲੋ ਭਾਵਨਾਵਾਂ ਵੀ ਸਭ ਨੂੰ ਹੁੰਦਾ ਵੀ ਕੋਈ ਚੋਰੀ ਜਿਵੇਂ ਆਪਦੇ ਰਿਸ਼ਤੇਦਾਰ 'ਚ ਨਹੀਂ ਵੀ ਦੱਸਦਾ, ਵੀ ਪਤਾ ਨਹੀਂ ਹੁੰਦਾ ਨਰੇਗਾ ਜਾਂਦਾ ਵਾਲਾ।
ਇਹੀ ਗੱਲ ਕਹਿ ਰਹੇ ਨੇ ਜੀ ਕਿ ਉਹਨਾਂ ਦੇ
ਪਤਾ ਹੁੰਦਾ। ਉਹ ਜਦ ਉਹਨਾਂ ਨੇ ਡਿਲੀਟ ਕਰਾਤੀ ਜੀ ਵੀਡੀਓ, ਉਹਨਾਂ ਨੇ ਜਦੇ ਕਰਤੀ ਜੀ ਉਹਨਾਂ ਨੇ ਕਹੇ ਤੇ, ਉਹਨਾਂ ਨੇ ਕੋਈ ਸਬੂਤ ਨਹੀਂ ਰੱਖਿਆ ਆਪਦੇ ਕੋਲੇ। ਹੁਣ ਇਹਨਾਂ ਕੋਲ ਹੋਣਗੇ ਹੀ ਸਬੂਤ। ਪਰ ਗਾਲਾਂ ਵਾਲੀ ਗੱਲ ਤਾਂ ਜੀ ਗਲਤ ਹੈ, ਗਾਲ ਨਹੀਂ ਕੱਢੀ ਜੀ ਉਹਨਾਂ ਨੇ।
ਕੋਈ ਨਹੀਂ ਜੀ ਕੱਢੀ, ਨਾ ਗਾਲ ਕੱਢੀ, ਨਾ ਕਿਸੇ ਦੀ ਜਾਤ ਨੂੰ ਕਿਹਾ ਕੁਛ ਵੀ ਇਹਨਾਂ ਨੇ ਜੀ, ਕੁਛ ਵੀ ਨਹੀਂ ਕਿਹਾ ਸੀ ਵੀ ਉੱਥੇ ਠੀਕ ਹੈ ਜੀ ਵੀਡੀਓ 'ਚ।
ਬੋਲੀ ਹੈ ਜੀ, ਉਹਨੂੰ ਫੇਰ ਪੁੱਛਿਆ ਉਹਨੂੰ ਵੀ ਡਾਕਟਰ ਕਿੱਥੇ ਆ ਜੀ ਉਹ।
ਉਹ ਤੇ ਜਦੋਂ ਆਪਾਂ ਆਪ
ਕੇ ਦਿਹਾੜੀ ਪਾ ਕੇ ਆਉਂਦੇ ਨੇ ਜੀ, ਪੈ ਕੇ ਦਿਹਾੜੀ ਪਾ ਕੇ ਆਉਂਦੇ ਨੇ। ਇੱਕ ਦਸ ਬੰਦੇ ਕੰਮ ਕਰਦੇ ਨੇ ਜੀ, ਪੰਜ ਬੰਦੇ ਪਏ ਨੇ ਜੀ। ਆਪ ਐ ਛੁੱਟੀ ਤੇ ਆ ਜਾਂਦੇ ਨੇ ਤਿੰਨ ਤਿੰਨ ਘੰਟੇ
ਉਹ ਕਹਿੰਦੇ ਜੀ ਉਹ ਕਹਿੰਦੇ ਜੀ ਜਿਹੜਾ ਦਰਸ਼ਨ ਸਿੰਘ ਆ ਜਿਹੜਾ ਮੇਟ ਆ, ਉਹ ਕਹਿੰਦਾ ਤਰਨ ਮੈਨੂੰ ਧਮਕੀਆਂ ਦਿੰਦਾ, ਮੈਨੂੰ ਡਰਾਉਂਦਾ ਧਮਕਾਉਂਦਾ ਏ, ਮੇਤੋਂ ਕਹਿੰਦਾ ਆਪਣੀ ਮਿਸਿਜ ਅਤੇ ਆਪਣੀ ਹਾਜ਼ਰੀ ਉਦਾਂ ਹੀ ਲਵਾਉਂਦਾ ਏ, ਉਹਦੀ ਕਹਿੰਦਾ ਤਨਖਾਹ ਵੀ ਪਈ ਵੀ ਆ, ਪੈਸੇ ਵੀ ਪਏ ਵੇ ਨੇ, ਕਹਿੰਦਾ ਧੱਕੇ ਨਾਲ ਹਾਜ਼ਰੀ ਲਵਾਉਂਦਾ ਮੇਰੇ ਤੋਂ।
ਸਰ ਇਹ ਗੱਲ ਦਾ ਸਾਨੂੰ ਪਤਾ ਨਹੀਂ, ਅਸੀਂ ਕੰਮ ਕਰਦੇ ਆ, ਮਹੀਨੇ 'ਚ ਇੱਕ ਵਾਰੀ ਲਾਉਂਦੇ, ਸਾਨੂੰ ਧਮਕੀ ਮਿਲਦੀ ਆ ਵੀ ਤੁਹਾਡਾ ਨਰੇਗਾ 'ਚ ਨਾਂ ਨਹੀਂ ਪਾਇਆ ਜਾਊਗਾ। ਅਸੀਂ ਕਿਹਾ ਵੀ ਨਾ ਨਾ ਪਾਇਆ, ਅਸੀਂ ਕਿਹੜਾ ਅੱਗੇ ਨਰੇਗਾ ਹੀ ਖਾਂਦੇ ਸੀਗੇ। ਪਰ ਸਾਨੂੰ ਜਿਹੜੀ ਨਜਾਇਜ਼ ਚੱਲਦੀਆਂ ਨਾ, ਪੈ ਕੇ ਦਿਹਾੜੀ ਪਾ ਕੇ ਆਉਂਦੇ ਨੇਗੇ, ਅਸੀਂ ਇਹ ਨਜਾਇਜ਼ ਨਹੀਂ।
ਉਹ ਕਹਿੰਦੇ ਜੀ ਤਰਨ ਵੀ ਤਰਨ ਦੀਆਂ ਵੀ ਪੈਂਦੀਆਂ ਨੇ, ਉਹ ਡਰਾ ਧਮਕਾ ਕੇ ਨੌ ਪਵਾਉਂਦਾ ਰਿਹਾ ਜੀ।
ਨਹੀਂ ਜੀ, ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ।
ਹੋਰ ਫਿਰ ਕਿ ਹੋਰਾਂ ਬਾਰੇ ਜਾਣਕਾਰੀ ਕਿੱਦਾਂ ਹੈ ਜੀ ਫਿਰ ਜੇ ਉਹਦੇ ਬਾਰੇ ਨਹੀਂ ਹੈਗੀ?
ਸਰ ਸਾਡੇ ਨਾਲ ਕੰਮ ਕਰ ਰਹੇ ਨੇ ਜੀ, ਸਾਨੂੰ ਪਤਾ ਨਾ ਵੀ ਪੈਂਦਾ ਕਿਹੜਾ ਵਾ, ਕਿਹੜਾ ਘਰੇ ਜਾਂਦਾ। ਦੋ ਦੋ ਘੰਟੇ ਜੋਤਾ ਜੋਤਾ ਘਰੋਂ ਨਹੀਂ ਆਉਂਦੇ ਹੈਗੇ, ਅਸੀਂ ਵੀ ਤਾਂ ਬੰਦੇ ਆ, ਕੰਮ ਕਰਦੇ ਆ।
ਸੋ ਵੱਡੇ ਸਵਾਲ ਨੇ ਕਿ ਸਭ ਕੁਝ ਗਲਤ ਹੋ ਰਿਹਾ ਹੈ, ਨਜਾਇਜ਼ ਹੋ ਰਿਹਾ ਹੈ, ਪ੍ਰਸ਼ਾਸਨ ਨੇ ਜਿਹੜਾ ਪਰਚਾ ਕੀਤਾ ਉਹ ਗਲਤ ਆ, ਪਰ ਧਰਨਾ ਚੱਲ ਰਿਹਾ ਏ, ਅੱਗੇ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਏ, ਕੀ ਹੁੰਦਾ ਏ, ਉਹ ਜ਼ਰੂਰ ਤੁਹਾਨੂੰ ਦਿਖਾਵਾਂਗੇ। ਕੀ ਕਹਿੰਦੀ ਆ ਦੂਜੀ ਧਿਰ ਉਹ ਵੀ ਸੁਣਵਾਵਾਂਗੇ, ਇਹਨਾਂ ਦੇ ਸਵਾਲ ਨੇ ਜਿਹੜੇ ਉਹਨਾਂ ਦੇ ਅੱਗੇ ਰੱਖੇ ਜਾਣਗੇ। ਹਾਂਜੀ, ਕੀ ਨਾਮ ਹੈ ਜੀ?
ਸਵੀਰਾ ਬੇਗਮ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕੀ ਲੱਗਦਾ ਜੀ ਇਹ ਮਸਲਾ ਜੀ, ਕਿੱਦਾਂ ਦੇਖਦੇ ਹੋ?
ਆ ਮਸਲਾ ਤਾਂ ਜੀ ਸਾਨੂੰ ਇਹ ਗਲਤ ਹੀ ਲੱਗਦਾ, ਠੀਕ ਹੈ। ਜੇ ਇੱਕ ਧਿਰ ਦੇ ਨਾਲ ਤਾਂ ਸਾਰਾ ਪਿੰਡ ਹੈ, ਇੱਕ ਧਿਰ ਦੇ ਨਾਲ ਦੋ ਚਾਰ ਬੰਦੇ ਨੇ, ਕਿਉਂਕਿ ਉਹ ਧਿਰ ਐ ਨਹੀਂ ਝੁਕਦੀ ਨਹੀਂ ਹੈਗੀ। ਉਹ ਕਹਿੰਦੀ ਆ ਵੀ ਹੱਕ ਜਿਹੜਾ ਹੁੰਦਾ ਹੈ ਉਹ ਆਪਾਂ ਨੂੰ ਮਿਲਣਾ ਚਾਹੀਦਾ, ਠੀਕ ਹੈ। ਜਿਹੜਾ ਸਾਰਾ ਮਸਲਾ ਇਹਨਾਂ ਦਾ ਪੰਚਾਇਤੀ ਜ਼ਮੀਨ ਦਾ ਹੈ, ਵੀ ਜੇ ਇਹਨੂੰ
ਤੁਸੀਂ ਕਹਿ ਰਹੇ ਹੋ ਜੀ ਇੱਕ ਧਿਰ ਦੇ ਨਾਲ ਸਾਰਾ ਪਿੰਡ ਹੈ, ਇੱਕ ਧਿਰ ਦੇ ਨਾਲ ਦੋ ਚਾਰ ਬੰਦੇ ਨੇ, ਪਰ ਜੇ ਦੇਖਿਆ ਜਾਵੇ ਪਿੰਡ ਜੇ ਕੋਈ ਸਹੀ ਹੁੰਦਾ ਤਾਂ ਹੀ ਖੜਦਾ ਜੀ ਨਾਲ।
ਸਾਰੇ ਸ਼ਾਮਲਾਟੀ ਖੜੇ ਨੇ ਜੀ,
ਨਹੀਂ ਜੀ,
ਹੂੰ
ਸਾਰੇ ਸ਼ਾਮਲਾਟੀ ਬੰਦੇ ਨੇ। ਸਾਡੇ ਕੋਲ ਜ਼ਮੀਨ ਨਹੀਂ, ਅਸੀਂ ਕਰਕੇ ਖਾਣ ਵਾਲੇ ਆ।
ਐਸੀ ਭਾਈਚਾਰੇ ਦੇ ਵੀ ਬੈਠੇ ਨੇ ਜੀ।
ਐਸੀ ਭਾਈਚਾਰੇ ਕੋਈ ਰਲਿਆ ਵਾ ਜੀ, ਕੋਈ ਪੈਸੇ ਫੜੇ ਹੋਏ ਨੇ, ਕੋਈ ਕੁਛ ਸ਼ੁਰੂ ਤੋਂ ਹੀ ਦੱਬੇ ਹੋਏ ਨੇ। ਅਸੀਂ ਵੋਟਾਂ ਨੂੰ ਵੋਟਾਂ ਲਈ ਫਿਰਦੇ ਸੀਗੇ, ਸਾਡੇ ਪਿੱਛੇ ਕਿਉਂ ਬੰਦੇ ਲਾਏ ਹੋਏ ਤੀ?
ਸਾਡੇ ਜੀ ਚਾਰ ਬੰਦੇ ਨੇ, ਚਾਰ ਪੰਜ, ਉਹ ਮਸ਼ੀਨਾਂ ਤੇ ਗਏ ਨੇ, ਤਾਂ ਹੀ ਇਹਨਾਂ ਨੇ ਮੌਕਾ ਮਗਰੋਂ ਸੰਭਿਆ।
ਹੂੰ
ਸਾਡੇ ਹੁਣ ਬੰਦੇ ਆਉਣ- ਨਾਲੇ ਮਿੱਲਾਂ 'ਚ ਜਾਂਦੇ ਨੇ, ਹੁਣ ਅਸੀਂ ਕਿੱਥੋਂ ਲਈਏ, ਸਾਨੂੰ ਕਿਹੜਾ ਪਤਾ ਸੀਗਾ।
ਹੂੰ
ਨਹੀਂ ਅਸੀਂ ਆਪਣੇ ਬੰਦਿਆਂ ਨੂੰ ਆਪ ਬੁਲਾਉਂਦੇ ਨਾਲ। ਹੁਣ ਸਾਡੇ ਆ ਮੁੰਡਾ ਮਿੱਲ 'ਚੋਂ ਆਇਆ ਵਿਚਾਰੇ ਜਵਾਕ।
ਨਹੀਂ, ਤੁਸੀਂ ਉਹ ਕਿਹਾ ਜੀ ਕਿ ਚਾਰ ਬੰਦੇ ਨੇ ਇੱਕ ਸਾਈਡ ਤੇ, ਇੱਕ ਸਾਈਡ ਤੇ ਸਾਰਾ ਪਿੰਡ ਆ, ਫਿਰ ਇਹ ਵੀ ਸਵਾਲ ਖੜੇ ਕਰਦਾ ਜੀ।
ਨਹੀਂ, ਸਾਡੇ ਹੁਣ ਸਾਡੇ ਧੱਕਾ ਹੋ ਰਿਹਾ, ਸਰੋ ਸਾਰੀ ਧੱਕਾ ਹੋ ਰਿਹਾ।
ਹੂੰ
ਪਹਿਲਾਂ ਸਾਡੇ ਮੇਰੇ ਮੁੰਡੇ ਨਾਲ ਧੱਕਾ ਹੋਇਆ।
ਪੰਦਰਾਂ ਸਾਲ ਸਰਪੰਚੀ ਕਿਹੜੇ ਪਿੰਡ 'ਚ ਆ ਜੀ, ਮੈਨੂੰ ਉਹ ਦੱਸ ਦਿਓ ਵੀ ਲਗਾਤਾਰ ਇੱਕੋ ਸਰਪੰਚ ਜਿੱਤਦਾ ਏ। ਇਹ ਮੈਨੂੰ ਕੋਈ ਵੀ ਪਿੰਡ ਦਾ ਰਿਕਾਰਡ ਮੇਰੇ ਮੂਹਰੇ ਕਰ ਦਿਓ।
ਹੂੰ ਜੇ ਵੋਟਾਂ ਪੈਂਦੀਆਂ ਨੇ ਤਾਂ ਜਿੱਤਦਾ ਜੀ।
ਜੇ ਖਰੀਦਦਾ ਜੀ ਤਾਂ ਜਿੱਤਦਾ ਏ। ਸਾਢੇ ਛੇ ਸੌ ਵਿੱਘੇ ਡੇਰੇ ਦੀ ਜ਼ਮੀਨ ਆ, ਜਾਂ ਸਰਪੰਚੀ 'ਚ ਖੜਦਾ ਲੱਤ ਤੇ ਲੱਤ ਧਰ ਕੇ ਆ ਕੇ ਡੇਰੇ 'ਚ ਬੈਠੇ, ਬਿਨਾਂ ਚੱਪਲਾਂ ਤੋਂ ਗਲੀਆਂ 'ਚ ਨਾ ਫਿਰੇ, ਜੇ ਇਹਨੇ ਸਰਪੰਚੀ ਬੰਦੇ ਨੇ ਲੈਣੀ ਆ।
ਹੂੰ
ਤੇ ਸਾਡੇ ਨੂੰ ਹਲੇ ਤੱਕ ਐ ਨਹੀਂ ਪਤਾ ਵੀ ਮੇਰੀ ਮਾਤਾ ਕਿਹੜੀ ਆ, ਮੇਰੀ ਸੱਸ ਕਿਹੜੀ ਆ।
ਹੂੰ ਹੂੰ
ਮੇਰੀ ਮਾਂ ਦੇ ਹੀ ਪੈਰੀ ਹੱਥ ਲਾਈ ਗਿਆ ਵੀ ਵੋਟਾਂ ਪਾ ਕੇ ਜਾਇਓ।
ਹੂੰ
ਜਿਹੜੇ ਬੰਦੇ ਨੂੰ ਪਿੰਡ ਦੇ ਬੰਦਿਆਂ ਦਾ ਹੀ ਨਹੀਂ ਪਤਾ ਜੀ। ਮੇਰੇ ਹਸਬੈਂਡ ਮੁੱਕੇ ਨੂੰ ਹਲੇ ਸਾਲ ਹੋਣਾ ਬਾਈ ਜੂਨ ਨੂੰ, ਮੈਨੂੰ ਧਮਕੀਆਂ ਦਿੰਦੇ ਨੇ, ਮੈਨੂੰ ਦਬਕੇ ਦਿੰਦੇ ਨੇ ਵੀ ਸਾਰੇ ਬਾਰੀ ਇਹਦੇ ਖਿਲਾਫ ਚੱਲੋ। ਮੈਂ ਥਾਣੇ 'ਚ ਹਰੇਕ ਬੰਦੇ ਨਾਲ ਆਉਂਦੀ ਆ, ਇੱਕ ਆਮ ਬੰਦਾ ਹੋ ਕੇ ਅਸੀਂ ਤੁਰਦੇ ਆ। ਮੈਂ ਕੋਈ ਪੋਸਟ ਤੇ ਨਹੀਂ, ਕੋਈ ਮੈਂ ਪੰਚ ਨਹੀਂ, ਕੋਈ ਸਰਪੰਚ ਨਹੀਂ, ਇੱਕ ਹਮਦਰਦੀ ਤੌਰ ਤੇ ਆਪਾਂ ਹਰੇਕ ਨਾਲ ਮੈਂ ਆਉਂਦੀ ਆ, ਠੀਕ ਆ। ਮੈਨੂੰ ਦਬਕੇ ਦਿੱਤੇ ਜਾਂਦੇ ਨੇ, ਇਹਦਾ ਨਾਂ ਲਿਖਾਓ, ਇਹਨੂੰ ਚੱਕੋ। ਮੈਨੂੰ ਗਲਤ ਬੰਦੇ ਬੋਲਦੇ ਨੇ ਮੁੰਡੇ। ਮੈਂ ਦਰਖਾਸਤਾਂ ਵੀ ਦਿੱਤੀਆਂ ਤੀ ਉਰੇ ਥਾਣੇ 'ਚ, ਉਹਨਾਂ ਦਾ ਮੇਰਾ ਫੈਸਲਾ ਵੀ ਹੋਇਆ ਏ। ਜਿਹੜਾ ਮਾੜਾ ਜਿਹਾ ਆਵਾਜ਼ ਚੱਕਦਾ ਜੀ, ਉਹਨੂੰ ਦੱਬਦੇ ਨੇ, ਠੀਕ ਆ।
ਹੂੰ
ਹੁਣ ਤੱਕ ਇਹ ਦੱਬਦਾ ਹੀ ਆ ਰਿਹਾ ਏ। ਇਹ ਡੇਰੇ ਨੂੰ ਮੰਨਦਾ ਏ, ਅਸੀਂ ਬਾਬਾ ਖਿਆਲੀ ਕਰਕੇ ਇਹਦੀ ਰਿਸਪੈਕਟ ਕਰਦੇ ਆ, ਉਹਦੇ ਕਰਕੇ ਇਹਨੂੰ ਬਾਬਾ ਜੀ ਕਹਿੰਦੇ ਆ, ਠੀਕ ਆ। ਇਹ ਸਾਢੇ ਛੇ ਸੌ ਵਿੱਘੇ ਦਾ ਮਾਲਕ ਆ, ਇਹ ਸਹਿਮਤੀ ਨਾ ਬਣਾਵੇ, ਇਹ ਸਭ ਨੂੰ ਬਿਠਾਵੇ ਵੀ ਭਾਈ ਪੰਚ ਗਾਹਾਂ ਨੂੰ ਕਿਸੇ ਨੇ ਸਰਪੰਚ ਬਣਨਾ, ਕਿਸੇ ਨੂੰ ਕੋਈ ਚਾਹਵਾ ਹੈਗੀ ਆ, ਆਪੇ ਕਿਉਂ ਖੜਦਾ? ਹਾਂ ਹਾਂ, ਹਾਰੇ ਨੇ ਵੋਟਾਂ ਨਾਲ ਜੀ।
ਉਹ ਹਾਰੇ ਨੇ ਵੋਟਾਂ ਨਾਲੇ ਹਾਰੇ ਨੇ।
ਅੰਦਰ ਮਹਿਕਮੇ ਨੂੰ ਵੀ ਖਰੀਦਿਆ ਜਾਂਦਾ, ਸਾਰਾ ਸਿਸਟਮ ਦਾ ਪਤਾ ਏ।
ਹੂੰ
ਅਸੀਂ ਫਸਟ ਟਾਈਮ
ਨਹੀਂ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਨੇ ਕਿਸੇ ਨਾਲ ਧੱਕਾ ਨਹੀਂ ਹੋਊਗਾ।
ਸਾਡੇ ਨਾਲ ਤਾਂ ਜੀ ਹੋ ਰਿਹਾ, ਸਾਡੇ ਨਾਲ ਤਾਂ ਹੋ ਰਿਹਾ ਏ।
ਸਰਕਾਰ ਸਰਕਾਰ ਆਮ ਆਦਮੀ ਸਰਕਾਰ ਆਮ ਆਦਮੀ ਨਹੀਂ, ਜੇ ਖਰੀਦਣ ਦੀ ਗੱਲ ਕਰ ਰਹੇ ਹੋ ਜੀ, ਸਰਕਾਰ ਆਮ ਆਦਮੀ ਪਾਰਟੀ ਦੀ ਹੈ।
ਸਦੀਕ ਦੇ ਘਰੇ ਆ ਕੇ ਦਬਕੇ ਮਾਰ ਕੇ ਗਏ ਨੇ। ਕਰਦਾ ਜੀ, ਕਰਦਾ ਇਹ, ਠੀਕ ਆ।
ਹੂੰ
ਲੋਕਾਂ ਨੂੰ ਪਿਆ ਵਾ ਭੁੱਸ਼, ਸਾਡੇ ਕੋਲ ਨਹੀਂ ਤੀ ਪੈਸੇ, ਅਸੀਂ ਵੰਡੇ ਨਹੀਂ, ਅਸੀਂ ਤਾਂ ਰਿਕੁਐਸਟ ਕਰ ਸਕਦੇ, ਅਸੀਂ ਸਰਕਾਰ ਨੂੰ ਕੁਝ ਨਹੀਂ ਕਹਿ ਸਕਦੇ, ਅਸੀਂ ਇਹ ਬੰਦਿਆਂ ਨੂੰ ਕਰਪਟ ਕਹਿ ਸਕਦੇ ਆ।
ਹੂੰ ਫਿਰ ਤਾਂ ਸਰਕਾਰ ਵੀ ਕਰਪਟ ਹੈ ਜੀ, ਜੇ ਫਿਰ ਇਦਾਂ ਦਾ ਹੋ ਰਿਹਾ। ਨਹੀਂ, ਫਿਰ ਜੇ ਤੁਸੀਂ ਕਹਿੰਦੇ ਹੋ ਵੀ ਪੈਸੇ ਵੰਡੇ ਨੇ, ਪੈਸੇ ਨੇ, ਫਿਰ ਤਾਂ ਇਹ ਪੈਸੇ ਦੇ ਜ਼ੋਰ ਤੇ ਕੁਝ ਵੀ ਹੋ ਸਕਦਾ ਹੈ।
ਇਹ ਤਾਂ ਇਹ ਕਰਦਾ ਜੀ, ਇਹ ਕਰਦਾ ਏ, ਇਹ ਕਰਦਾ ਏ, ਪਿੰਡ ਦੇ ਲੈਵਲ ਤੇ ਇਹ ਕਰਦਾ ਜੀ।
ਹੂੰ ਹੂੰ
ਜਿਹੜਾ ਕੋਈ ਸਾਡੇ ਵਰਗਾ ਆਵਾਜ਼ ਚੱਕਦਾ ਉਹਨੂੰ ਦੱਬਦਾ ਏ।
ਹੂੰ
ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਮੈਨੂੰ ਲੇਡੀਜ਼ ਹੋ ਕੇ ਧਮਕੀਆਂ ਦਿੰਦਾ ਏ, ਤੈਨੂੰ ਮੈਂ ਦੇਖੂੰਗਾ, ਤੇਰਾ ਮੈਂ ਐਂ ਕਰ ਦੂੰ, ਤੇਰਾ ਮੈਂ ਬਾਹ ਕਰ ਦੂੰ। ਕੀ ਕਰ ਲੂਗਾ ਮੇਰਾ?
ਹੂੰ
ਕਰਕੇ ਦਿਖਾਵੇ, ਪਰਚਾ ਹੀ ਕਰਾ ਦੂ ਵੱਧੋ ਵੱਧ। ਇੱਕ ਪਰਚਾ ਕਰਾਉਣੇ ਹੀ ਲਿਆ ਵਾ।
ਹੂੰ
ਮੇਰਾ ਆਦਮੀ ਇੱਕ ਇੱਕ ਮਹੀਨਾ ਇਹ ਬੰਦੇ ਨੇ ਘਰੇ ਵੜਨ ਨਹੀਂ ਦਿੱਤਾ, ਉਹ ਮਰਨੀ ਮਰ ਗਿਆ, ਅੱਜ ਉਹ ਇਹਦੇ ਬਰੋਬਰ ਆ ਕੇ ਖੜਦਾ। ਸਾਡੇ ਬਜ਼ੁਰਗ ਮਰ ਗਏ, ਉਹਨਾਂ ਨੂੰ ਪੁਰਾਣੀਆਂ ਗੱਲਾਂ ਦਾ ਪਤਾ, ਸਾਨੂੰ ਉਹਨਾਂ ਨਹੀਂ ਪਤਾ ਇਹਦੇ ਬਾਰੇ।
ਜੀ।
ਇਹ ਸਾਡੇ ਧੱਕਾ ਕਰਦਾ, ਇਹਦਾ ਪਿਆ ਵਾ ਮੂੰਹ, ਅਸੀਂ ਹੁਣ ਪੈਣ ਨਹੀਂ ਦਿੰਦੇ।
ਜੀ, ਸੋ ਵੱਡੇ ਐਲੀਗੇਸ਼ਨ ਲੱਗ ਰਹੇ ਨੇ ਕਿ ਧੱਕਾ ਹੋ ਰਿਹਾ, ਨਜਾਇਜ਼ ਹੋ ਰਿਹਾ ਏ। ਫਿਲਹਾਲ ਅੱਗੇ ਕੀ ਹੁੰਦਾ ਏ, ਧਰਨਾ ਕਦੋਂ ਚੱਕਿਆ ਜਾਂਦਾ, ਉਹ ਇਸ ਮ- ਗੱਲਬਾਤ ਤੇ ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।